70 ਸਾਲ ਦੇ ਵਿੱਚ ਇਹ ਵੀ ਪਹਿਲੀ ਵਾਰ ਹੋਇਆ ਕਿ ਕੇਂਦਰ ਨੇ ਕਿਸੇ ਪਿੰਡ ਨੂੰ ਪੈਸਾ ਦਿੱਤਾ ਹੋਵੇ ਕਿਸੇ ਹੋਰ ਚੀਜ਼ ਦੀ ਉਸਾਰੀ ਦੇ ਲਈ, ਪਰ ਉੱਥੋਂ ਦੇ ਜਿਹੜੇ MLA ਨੇ ਉਹ ਆ ਕੇ ਉਦਘਾਟਨ ਕਰ ਜਾਣ ਕਿਸੇ ਹੋਰ ਚੀਜ਼ ਦਾ, ਉਹ ਵੀ ਸਰਪੰਚ ਨੂੰ ਘਰ ਦੇ ਵਿੱਚ ਜਦੋਂ ਨਜ਼ਰਬੰਦ ਕੀਤਾ ਹੋਇਆ ਹੋਵੇ ਪੁਲਿਸ ਨੇ, ਜਦੋਂ ਪਿੰਡ ਛਾਉਣੀ 'ਚ ਤਬਦੀਲ ਹੋਵੇ ਤੇ ਜਦੋਂ ਸਰਪੰਚ ਦੇ ਘਰ ਦੇ ਆਲੇ ਦੁਆਲੇ ਪੁਲਿਸ ਹੀ ਪੁਲਿਸ ਹੋਵੇ।
ਮੈਨੂੰ ਪੁਲਿਸ ਤੋਂ ਪਤਾ ਲੱਗਿਆ ਵੀ ਐਡੀ ਵੱਡੀ ਗੱਲ ਹੋ ਰਹੀ ਆ, ਤਾਂ ਬੀਬਾ ਜੀ ਸੜਕ ਤੇ ਮੇਰੇ ਘਰ ਅੱਗੋਂ ਦੀ ਲੰਘੇ ਨੇ, ਖੜ੍ਹ ਕੇ ਵੀ ਉਹ ਗੱਲ ਹੋ ਸਕਦੀ ਸੀ, ਜਾਂ ਇਹ ਵੀ ਕਹਿੰਦੇ ਵੀ ਆ ਜਾਓ ਵੱਡੇ ਵੀਰ, ਆਓ ਚੱਲੀਏ, ਆਪਾਂ ਤੁਹਾਡਾ ਕਰਦੇ ਹਾਂ ਹੱਲ ਵੀ ਕੀ ਤੁਸੀਂ ਕੀ ਚਾਹੁੰਦੇ ਹੋ ਤੇ ਮਹਿਕਮਾ ਕੀ ਕਹਿੰਦਾ।
MLA ਸਾਹਿਬ ਕਹਿੰਦੇ ਜੇ ਕੋਈ ਵੀ ਉਹਨਾਂ ਕੋਲੇ ਕਾਗਜ਼ ਹੈਗਾ, ਕੋਈ ਵੀ ਸੈਂਕਸ਼ਨ ਹੋਈ ਆ ਗ੍ਰਾਂਟ, ਕੋਈ ਵੀ ਪੈਸਾ ਆਇਆ ਐਮਪੀ ਲੈਂਡ ਦਾ ਜਾਂ ਸੈਂਟਰ ਦਾ, MLA ਸਾਹਿਬ ਕਹਿੰਦੇ ਸਾਨੂੰ ਕਾਗਜ਼ ਦਿਖਾ ਦੇਣ ਜੇ ਸਰਪੰਚ ਸਾਹਿਬ ਕੋਲੇ ਕੁਝ ਵੀ ਹੈਗਾ।
MLA ਸਾਹਿਬ ਨੂੰ ਇਹ ਨਹੀਂ ਪਤਾ ਵੀ ਬਿਨਾਂ ਕਾਗਜ਼ ਤੋਂ, ਬਿਨਾਂ ਡਾਕੂਮੈਂਟ ਤੋਂ ਉਸਾਰੀ ਨਹੀਂ ਹੁੰਦੀ। ਨਰਾਇਣਗੜ੍ਹ ਰੋਡ, ਵਿਲੇਜ ਭੱਟੀਵਾਲ ਕਲਾਂ, ਗ੍ਰਾਮ ਪੰਚਾਇਤ ਭੱਟੀਵਾਲ ਕਲਾਂ। ਇਹਦੀ ਸੈਕਸ਼ਨ ਡੇਟ ਆ ਜਿਹੜੀ ਉਹ ਵੀ ਹੈਗੀ ਆ 3/11/2022, 8,32,227, 4,62,000 ਟੋਟਲ ਅਸੀਂ ਲਾਈ ਬੈਠੇ ਹਾਂ।
ਕਿ ਇਹ ਮਤਾ ਪਾਇਆ ਹੋਇਆ ਪਾਰਕ ਦਾ?
ਇਹ ਲਿਖਤ ਕਾਰਵਾਈ ਜੋ ਵੀ 16/8/2022 ਦੀ ਪਾਰਕ ਬਣਾਉਣਾ, ਇਸ ਵਿੱਚ ਘਾਹ ਬੂਟੇ, ਝੂਲੇ, ਜੋ ਵੀ ਲੋਕ ਟਾਈਲਾਂ, ਝੋਪੜੀਆਂ, ਐਸਟੀਮੇਟ ਲਵਾ ਕੇ ਜਈ ਤੋਂ ਇਹ ਪਾਸ ਕਰਾਇਆ ਗਿਆ ਹੈ ਜੀ। BDPO ਸਾਹਿਬ ਦੇ ਜੋ ਵੀ ਆ ਇਹ ਸਿਸਟਮ ਆ ਉਹਨਾਂ ਰਾਹੀਂ ਜਾਂਦਾ, ਇਹ ਪਾਸ ਹੋਇਆ ਹੋਇਆ। ਉਹ ਤੋਂ ਬਾਅਦ ਇਹ ਕੰਮ ਚਲਾਉਣ ਦਾ ਮਤਾ।
ਪੰਚਾਇਤ ਘਰ ਆਲਰੇਡੀ ਪਹਿਲੀ ਸਾਡੇ ਉਰੇ ਬਣਿਆ ਹੋਇਆ, ਜਦ ਕਿ 20 ਸਾਲ ਤੋਂ ਤਾਂ ਮੈਂ ਦੇਖ ਰਿਹਾ ਇੱਕ ਦਿਨ ਵੀ ਉਹਦਾ ਪੰਚਾਇਤ ਨੇ ਕਿਸੇ ਨੇ ਕੁੰਡਾ ਨਹੀਂ ਖੋਲ੍ਹਿਆ।
MLA ਸਾਹਿਬ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਤਾਂ ਜਿਹੜਾ ਇਹ ਪਾਰਕ ਦਾ ਸੈਸ਼ਨ ਲੈਟਰ ਹੈ ਉਹ ਵੀ ਹੈਗਾ, ਸਾਡੇ ਕੋਲ ਜਿਹੜੀ ਪਾਰਕ ਲਈ ਅਮਾਊਂਟ ਸੈਂਟਰ ਨੇ ਪਾਸ ਕੀਤੀ ਹੈ ਸਾਡੇ ਲਈ ਉਹ ਵੀ ਰਿਕਾਰਡ ਹੈਗਾ, ਤੇ 45% ਅਸੀਂ ਪਾਰਕ ਬਣਾ ਵੀ ਚੁੱਕੇ ਹਾਂ। ਤੇ ਤੁਸੀਂ ਜਿਹੜੀ ਗੱਲ ਕਹਿੰਦੇ ਹੋ ਵੀ ਛੱਪੜਾਂ ਲਈ ਅਸੀਂ 18 ਲੱਖ ਰੁਪਈਆ ਪੰਚਾਇਤ ਨੂੰ ਦੇ ਚੁੱਕੇ ਹਾਂ, ਜਾਂ 8 ਲੱਖ ਰੁਪਈਆ ਤੁਸੀਂ ਕਹਿੰਦੇ ਹੋ ਵੀ ਅਸੀਂ ਪਾਣੀ ਦੇ ਨਿਕਾਸੀ ਲਈ ਦੇ ਸਕੇ ਹਾਂ, ਦੇ ਚੁੱਕੇ ਹਾਂ, ਉਹ ਤੁਸੀਂ ਸਾਨੂੰ ਸਾਬਤ ਕਰੋ ਵੀ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚੋਂ ਤੁਸੀਂ ਭੱਟੀਵਾਲ ਕਲਾਂ ਦੇ ਸਰਪੰਚ ਨੂੰ ਕਿੰਨਾ ਪੈਸਾ ਦਿੱਤਾ। ਜੇ ਸੈਂਟਰ ਦੇ ਪੈਸੇ ਤੇ ਤੁਸੀਂ ਆਪਣੇ ਠੱਪੇ ਲਾਉਣੇ ਨੇ, ਇਹ ਤਾਂ ਦੇਖੋ ਲੋਕਤੰਤਰ ਦਾ ਘਾਣ ਹੈ, ਕਿਉਂਕਿ ਉਹ ਤਾਂ 15ਵੇਂ ਕਮਿਸ਼ਨ ਦਾ ਪੈਸਾ, ਉਹ ਪਿੰਡ ਨੂੰ ਆਉਣਾ ਹੀ ਆਉਣਾ।
ਤੁਹਾਨੂੰ ਹੁਣ ਡਰ ਇਹ ਆ ਕਿ ਤੁਹਾਡਾ ਜਿਹੜਾ ਹੋਰ ਪੈਸਾ ਆਉਣਾ ਇੱਥੇ ਕੰਮ ਦਾ, ਤੁਹਾਡਾ ਉਹ ਪੈਸਾ ਵਿੱਚ ਰੁਕ ਜੂ, ਕਿਉਂਕਿ ਜਦੋਂ ਇੱਥੇ ਪਾਰਕ ਦੀ ਪ੍ਰੋਪਰ ਪੂਰੀ ਉਸਾਰੀ ਨਹੀਂ ਹੋਊਗੀ, ਇੱਥੇ ਕਮਿਊਨਿਟੀ ਹਾਲ ਜਾਂ ਪੰਚਾਇਤ ਘਰ ਬਣਨਾ ਸ਼ੁਰੂ ਹੋ ਗਿਆ, ਤਾਂ ਤੁਹਾਨੂੰ ਇਹ ਖਦਸ਼ਾ ਕਿ ਤੁਹਾਡੇ ਪੈਸੇ ਮਰ ਜਾਣਗੇ।
ਪੈਸੇ ਵੀ ਮਰ ਜਾਣਗੇ, ਜਿਹੜੇ ਪਿਛਲੇ ਪੈਸੇ ਨੇ ਉਹ ਵੀ ਨਹੀਂ, ਉਹ ਵੀ ਮੇਰੇ ਖਤਮ ਹੋ ਜਾਣਗੇ। ਜੇ ਇਹਦੇ ਨਾਲ ਛੇੜਛਾੜ ਹੋਊਗੀ ਫਿਰ ਉਹ ਗੱਲ ਰਹਿਣੀ ਹੀ ਨਹੀਂ।
ਇਹਦੇ ਨਾਲ ਜੇ ਛੇੜਛਾੜ ਹੁੰਦੀ ਆ ਤਾਂ ਪੰਚਾਇਤ ਤੇ ਜਾਂ ਸਰਪੰਚ ਤੇ ਵੀ ਕੋਈ ਐਕਸ਼ਨ ਹੋ ਸਕਦਾ?
ਅਕਸੇ ਅਕਸਾ ਜੀ, ਉਹ ਤੋਂ ਬਾਅਦ ਕੋਈ ਗੌਰਮੈਂਟ ਚੇਂਜ ਹੁੰਦੀ ਆ, ਜੋ ਮਰਜ਼ੀ ਕਰ ਸਕਦੇ ਨੇ। ਅਸੀਂ ਤਾਂ ਇੱਕ ਫਿਰ ਮੁਜਰਮ ਆ, ਕੁਛ ਵੀ ਕਰ ਸਕਦੇ।
ਪੰਚਾਇਤ ਤੁਹਾਡੇ ਨਾਲ ਆ?
ਹਾਂਜੀ, ਪੰਚਾਇਤ ਨਾਲ ਆ, ਕੋਰਮ ਪੂਰਾ। ਜੋ ਵੀ ਸਾਨੂੰ ਲੱਗਦਾ ਉਵੇਂ ਦਾ ਅਸੀਂ ਜੈਨੂਅਲ ਕੰਮ ਕਰਦੇ ਹਾਂ ਅਤੇ ਉਹ 'ਤੇ ਫਿਰ ਸਟੈਂਡ ਵੀ ਲੈਂਦੇ ਹਾਂ।
MLA ਸਾਹਿਬ ਦਾ ਫੋਨ ਮੈਂ ਲਾ ਰਿਹਾ, ਰਿੰਗ ਜਾ ਰਹੀ ਆ ਤੇ ਫੋਨ MLA ਸਾਹਿਬ ਚੱਕ ਨਹੀਂ ਰਹੇ। ਤਾਂ MLA ਸਾਹਿਬ ਇਸ ਵੇਲੇ ਫੋਨ ਨਹੀਂ ਚੱਕ ਰਹੇ ਸਾਡਾ।
ਭਗਵੰਤ ਮਾਨ ਸਾਹਿਬ ਜਦੋਂ ਦੂਜੀਆਂ ਸਰਕਾਰਾਂ ਤੇ ਵਿੰਗ ਕਰਦੇ ਹੁੰਦੇ ਸੀ ਵੀ ਜੀ ਇਹ ਨੀਂਹ ਪੱਥਰ ਰੱਖ ਦਿੰਦੇ ਨੇ, ਇਹਨਾਂ ਤੇ ਜਿਹੜਾ ਅਵਾਰਾ ਪਸ਼ੂ ਹੁੰਦੇ ਨੇ ਉਹ ਖੁਰਕ ਕਰਦੇ ਹੋ ਰਹਿ ਜਾਂਦੇ ਨੇ, ਵੀ ਇਹਦੇ ਤੇ ਜੇ ਅਸੀਂ ਉਦਘਾਟਨ ਕਰਾਂਗੇ ਤਾਂ ਮਿਸਤਰੀਆਂ ਦੇ ਨਾਮ ਲਿਖਿਆ ਕਰਾਂਗੇ, ਜਿਹੜੇ ਗੋਹਾ ਆਹ ਗਾਰਾ ਮਸਾਲਾ ਤਿਆਰ ਕਰਦੇ ਨੇ ਮਜ਼ਦੂਰਾਂ ਦੇ ਨਾਮ ਲਿਖਿਆ ਕਰਾਂਗੇ। ਤੁਸੀਂ ਮਾੜੀ ਜਿਹੀ ਇਹਨੂੰ ਦਿਖਾਓ ਵੀ ਇਹਦੇ ਤੇ ਕਿਸੇ ਮਿਸਤਰੀ ਦਾ ਜਾਂ ਕਿਸੇ ਲੇਬਰ ਵਾਲੇ ਦਾ ਨਾਮ ਲਿਖਿਆ ਹੋਇਆ।
15 ਫਰਵਰੀ 2020 ਨੂੰ ਜਦੋਂ ਭਗਵੰਤ ਮਾਨ ਸਾਹਿਬ ਜਿੱਤੇ ਹੋਏ ਸੀ ਐਮਪੀ, ਇਹ MLA ਸਾਹਿਬ ਸਾਡੇ ਮੰਡੇਰਾਂ ਵਾਲੇ ਦਰਵਾਜ਼ੇ ਥਾਈ ਦੇ ਉੱਪਰ ਇਹ ਕਹਿ ਗਏ ਸੀ ਕਿ ਭੱਟੀਵਾਲ ਨੂੰ 3.5 ਲੱਖ ਰੁਪਈਆ ਮੈਂ ਬੱਸ ਸਟੈਂਡ ਨੂੰ ਦੇ ਕੇ ਜਾਊਂ, ਜੇ ਅਗਰ ਉਹਨਾਂ ਚਿਰ ਮੈਂ ਇਸ ਨਗਰ ਦੇ ਵਿੱਚ ਪੈਰ ਨਹੀਂ ਧਰਦੀ। ਲਾ ਲਓ ਵੀ 15 ਜੀ, ਉਹ ਅੱਜ ਤੱਕ ਸਾਨੂੰ ਆਈ ਨਹੀਂ ਹੈਗੇ 3.5 ਲੱਖ ਰੁਪਈਆ।
MLA ਸਾਹਿਬ ਕਹਿ ਗਏ ਸੀ
24 ਚੜ੍ਹ ਗਿਆ, 15 ਫਰਵਰੀ 2020 ਦੀ ਗੱਲ ਹੈ, ਸਾਡੇ ਕੋਲ ਵੀਡੀਓ ਰਿਕਾਰਡ ਸਾਰਾ ਪ੍ਰੂਫ।
ਤਾਂ MLA ਸਾਹਿਬ, ਇੱਕ ਹੋਰ ਵੀ ਪਿੰਡ ਵਾਸੀ ਵਾਅਦਾ ਯਾਦ ਦਿਵਾਉਂਦੇ ਨੇ, ਕਹਿੰਦੇ ਜਿਹੜਾ ਤੁਸੀਂ ਬੱਸ ਅੱਡੇ ਵਾਸਤੇ 3.5 ਲੱਖ ਰੁਪਇਆ ਕਿਹਾ ਸੀ 15 ਫਰਵਰੀ 2020 ਨੂੰ, ਕਹਿੰਦੇ ਕਰੀਬ 4 ਸਾਲ ਹੋ ਗਏ, ਉਹ ਵੀ 3.5 ਲੱਖ ਜਰਾ ਦੇ ਦਿਓ ਸਾਡਾ ਹੁਣ।
ਉਹੀ ਧੱਕੇਸ਼ਾਹੀ ਹੋ ਗਈ, ਫਿਰ ਬਦਲਾਅ ਕਿਹੜੀ ਗੱਲ ਦਾ ਜੀ? ਅਸੀਂ ਪਹਿਲਾਂ ਪਿਛਲੀਆਂ ਸਰਕਾਰਾਂ 'ਚ ਇਹੀ ਧੱਕੇ ਖਾਧੇ ਨੇ, ਉਹਨਾਂ ਦੇ ਇਹਨਾਂ 'ਚ ਕੀ ਚੇਂਜ ਹੋਇਆ? ਕੋਈ ਅੰਤਰ ਨਹੀਂ, ਮੈਨੂੰ ਤਾਂ ਚੇਂਜ ਲੱਗਿਆ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਬਟੌਲ। ਪਿਛਲੇ ਕੁਝ ਸਮੇਂ ਤੋਂ ਅਸੀਂ ਬਹੁਤ ਜ਼ਿਆਦਾ ਸੁਣ ਰਹੇ ਹਾਂ ਕਿ 70 ਸਾਲ ਦੇ ਵਿੱਚ ਆਹ ਨਹੀਂ ਸੀ ਹੋਇਆ, 70 ਸਾਲ ਦੇ ਵਿੱਚ ਆਹ ਨਹੀਂ ਸੀ ਹੋਇਆ, ਕਿ ਆਹ 70 ਸਾਲ ਦੇ ਵਿੱਚ ਪਹਿਲੀ ਵਾਰ ਹੋਇਆ। ਪਰ 70 ਸਾਲ ਦੇ ਵਿੱਚ ਇਹ ਵੀ ਪਹਿਲੀ ਵਾਰ ਹੋਇਆ ਕਿ ਕੇਂਦਰ ਨੇ ਕਿਸੇ ਪਿੰਡ ਨੂੰ ਪੈਸਾ ਦਿੱਤਾ ਹੋਵੇ ਕਿਸੇ ਹੋਰ ਚੀਜ਼ ਦੀ ਉਸਾਰੀ ਦੇ ਲਈ, ਪਰ ਉੱਥੋਂ ਦੇ ਜਿਹੜੇ MLA ਨੇ ਉਹ ਆ ਕੇ ਉਦਘਾਟਨ ਕਰ ਜਾਣ ਕਿਸੇ ਹੋਰ ਚੀਜ਼ ਦਾ, ਉਹ ਵੀ ਸਰਪੰਚ ਨੂੰ ਘਰ ਦੇ ਵਿੱਚ ਜਦੋਂ ਨਜ਼ਰਬੰਦ ਕੀਤਾ ਹੋਇਆ ਹੋਵੇ ਪੁਲਿਸ ਨੇ, ਜਦੋਂ ਪਿੰਡ ਛਾਉਣੀ 'ਚ ਤਬਦੀਲ ਹੋਵੇ ਤੇ ਜਦੋਂ ਸਰਪੰਚ ਦੇ ਘਰ ਦੇ ਆਲੇ ਦੁਆਲੇ ਪੁਲਿਸ ਹੀ ਪੁਲਿਸ ਹੋਵੇ। ਤਾਂ ਮਸਲਾ ਭੱਟੀਵਾਲ ਕਲਾਂ ਪਿੰਡ ਦਾ, ਜਿੱਥੋਂ ਸੰਗਰੂਰ ਤੋਂ MLA ਲੱਗਦੇ ਨੇ Narinder Kaur Bharaj. ਮਸਲਾ ਚਰਚਾ ਦੇ ਵਿੱਚ ਆ ਕਿ Narinder Kaur Bharaj ਪਿੰਡ ਦੇ ਸਰਪੰਚ ਜਦੋਂ ਘਰ ਦੇ ਵਿੱਚ ਨਜ਼ਰਬੰਦ ਸੀ ਤਾਂ Narinder Kaur Bharaj ਉਦਘਾਟਨ ਕਰ ਜਾਂਦੇ ਨੇ ਕਮਿਊਨਿਟੀ ਸੈਂਟਰ ਤੇ ਪੰਚਾਇਤ ਘਰ ਦਾ, ਜਦ ਕਿ ਇਹ ਪੈਸਾ ਨਰੇਗਾ ਦਾ ਆਇਆ ਸੀ ਪਿੰਡ ਨੂੰ ਪਾਰਕ ਦੇ ਵਾਸਤੇ। ਪਰ ਇਸ ਮਸਲੇ ਤੇ ਅਸੀਂ ਪਿੰਡ ਭੱਟੀਵਾਲ ਕਲਾਂ ਦੇ ਵਿੱਚ ਖੜੇ ਆ, ਪਿੰਡ ਦੀ ਪੰਚਾਇਤ ਸਾਡੇ ਨਾਲ ਆ, ਸਰਪੰਚ ਸਾਹਿਬ ਨਾਲ ਗੱਲਬਾਤ ਕਰਾਂਗੇ ਤੇ ਇਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਕਿ MLA ਵੀ ਆਪਣਾ ਪੱਖ ਰੱਖਣ, MLA ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕੀ ਕਹਿੰਦੇ ਨੇ। ਤਾਂ ਇਸ ਵੇਲੇ ਮੇਰੇ ਨਾਲ ਪੰਚਾਇਤ ਆ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ ਆ ਜਾਓ ਜਰਾ।
ਪਿੰਡ ਸਤਿ ਸ਼੍ਰੀ ਅਕਾਲ। ਪਿੰਡ ਤੁਹਾਡਾ ਬੜਾ ਚਰਚਾ ਦੇ ਵਿੱਚ ਆ 2-3 ਦਿਨਾਂ ਤੋਂ। ਕਹਿੰਦੇ ਸਰਪੰਚ ਘਰੇ ਨਜ਼ਰਬੰਦ ਸੀ, ਪਿੰਡ ਛਾਉਣੀ 'ਚ ਤਬਦੀਲ ਕਰਤਾ ਤੇ ਉਦਘਾਟਨ ਕਿਸੇ ਹੋਰ ਚੀਜ਼ ਦਾ ਹੋਣਾ ਸੀ ਤੇ ਉਦਘਾਟਨ MLA ਸਾਹਿਬ ਆਪ ਕਰ ਗਏ ਤੇ ਕਰ ਗਏ ਪੰਚਾਇਤ ਘਰ ਤੇ ਕਮਿਊਨਿਟੀ ਸੈਂਟਰ ਦਾ, ਜਦ ਕਿ ਤੁਹਾਡਾ ਜਿਹੜਾ ਪੱਖ ਮੈਂ ਉਹ ਵੀ ਮੈਂ ਸੋਸ਼ਲ ਮੀਡੀਆ ਤੇ ਦੇਖਿਆ, ਤੁਸੀਂ ਕਹਿੰਦੇ ਕਿ ਪਾਰਕ ਸੀ। ਅਸਲ ਦੇ ਵਿੱਚ ਇਹ ਸਾਰੀ ਉਸਾਰੀ ਦੀ ਗੱਲ ਆ, ਕਦੋਂ ਫੰਡ ਆਉਂਦਾ, ਮੈਨੂੰ ਸ਼ੁਰੂ ਤੋਂ ਸਮਝਾਓ ਮੁੱਦਾ ਕੀ ਹੈ ਇਹ।
ਇਹ ਜੀ 1.5 ਸਾਲ ਪਹਿਲਾਂ ਅਸੀਂ ਮਨਰੇਗਾ ਰਾਹੀਂ ਪਾਰਕ ਪਾਸ ਕਰਾਇਆ ਸੀ। ਚਲੋ ਮੇਰੇ ਨਾਲ ਮੁੰਡਾ ਰਹਿੰਦਾ ਇੱਕ ਅਮਰਜੀਤ ਸਿੰਘ, ਉਹ ਸਿਮਰਨਜੀਤ ਸਿੰਘ ਮਾਨ ਦੇ ਬਿਲਕੁਲ ਕਲੋਜ਼ ਨੇ ਤੇ ਉਹਨਾਂ ਨੇ ਉਹਨਾਂ ਤੋਂ ਕਹਿ ਕੇ ਪਾਸ ਕਰਵਾਤਾ। ਉਸ ਤੋਂ ਬਾਅਦ ਅਸੀਂ ਇਹਦੀ ਉਸਾਰੀ ਕਰਤੀ, 45-50% ਇਹਦਾ ਕੰਮ ਹੋ ਗਿਆ ਜੀ। ਤੇ ਉਹ ਚਲੋ ਸਾਡੀ ਕੁਛ ਅਮਾਉਂਟ ਰਹਿੰਦੀ ਆ। ਤੇ ਉਸ ਤੋਂ ਬਾਅਦ ਇਹਦਾ ਇੱਕ ਸ਼ਰਤਾਂ ਹੁੰਦੀਆਂ ਨੇ ਵੀ 3 ਸਾਲ ਇਹਦੇ ਨਾਲ ਕੋਈ ਛੇੜਛਾੜ ਨਹੀਂ ਹੋਊਗੀ ਕੋਈ, ਮਤਲਬ ਜੇ ਇਹ ਚੀਜ਼ ਤੇ ਕੋਈ ਹੋਰ ਚੀਜ਼ ਦੀ ਉਸਾਰੀ ਹੁੰਦੀ ਆ ਤਾਂ 2 ਆਡਿਟ ਜਾਂ ਉਹ ਕਾਗਜ਼ ਪੱਤਰ ਕੰਪਲੀਟ ਨਹੀਂ ਹੁੰਦੇ। ਸਾਰੇ ਮਹਿਕਮੇ ਨੂੰ ਇਹ ਗੱਲਾਂ ਦਾ ਪਤਾ ਹੁੰਦਾ। ਤੇ ਉੱਥੇ ਇਹਨਾਂ ਨੇ ਕਿਹਾ ਕਿ ਵੀ ਇਹਦੇ ਲਈ ਕੀ ਪ੍ਰੂਫ ਆ, ਕਿਹੜੇ ਕਾਗਜ਼ ਨੇ MLA ਸਾਹਿਬ ਨੇ। MLA ਸਾਹਿਬ ਨੂੰ ਇਹ ਨਹੀਂ ਪਤਾ ਵੀ ਬਿਨਾਂ ਕਾਗਜ਼ ਤੋਂ, ਬਿਨਾਂ ਡਾਕੂਮੈਂਟ ਤੋਂ ਉਸਾਰੀ ਨਹੀਂ ਹੁੰਦੀ। ਉਹ ਤਾਂ ਨੈਚੁਰਲੀ ਹਰੇਕ ਨੂੰ ਪਤਾ ਹੀ ਹੁੰਦਾ। ਉਹ MLA ਸਾਹਿਬ ਦੇ ਸਾਹਮਣੇ ਉਹ ਦੇਖੋ ਜੀ ਲੱਗਿਆ ਹੋਇਆ ਮਹਾਤਮਾ ਗਾਂਧੀ ਨਰੇਗਾ ਸੰਗਰੂਰ, ਉਹਨਾਂ ਦੀਆਂ ਸ਼ਰਤਾਂ ਅਨੁਸਾਰ ਜੋ ਵੀ ਹੈਗਾ ਉਹ ਤਾਂ ਲੱਗਿਆ ਨਾ ਜੇ ਕੰਮ ਹੋਇਆ। ਹਾਂਜੀ,
ਪਰ MLA ਸਾਹਿਬ ਦਾ ਮੈਂ ਪੱਖ ਜਾਣਿਆ, ਤੁਸੀਂ ਮਤਲਬ ਇੱਥੇ ਤੁਸੀਂ ਪਾਰਕ ਬਣਾਉਣਾ ਚਾਹੁੰਦੇ ਹੋ ਜਿਹਦੀ ਕਿ ਉਸਾਰੀ ਚੱਲ ਰਹੀ ਆ, ਹਾਲਾਂਕਿ ਤੁਸੀਂ ਕੁਝ ਕੁ ਕੰਮ ਹੋ ਗਿਆ, ਕੁਝ ਕੁ ਬਾਕੀ ਆ ਹਾਲੇ।
ਚੱਲ ਰਹੀ ਆ, ਹਾਂਜੀ, ਕੁਝ ਕਰ ਦੇਣਾ ਜੀ।
ਤੁਸੀਂ ਇੱਥੇ ਚਾਹੁੰਦੇ ਸੀ ਕਿ ਪਾਰਕ ਬਣ ਜਾਵੇ ਪੂਰਾ?
ਹਾਂਜੀ, ਕੰਪਲੀਟ ਪਾਰਕ ਹੋਵੇ ਤੇ। ਅੱਛਾ, ਉਦੋਂ ਮੰਗ ਵੀ ਇਹੀ ਸੀ ਜੀ। ਇਹਦਾ ਇੱਕ ਕਾਫੀ ਵੱਡਾ ਛੱਪੜ ਸੀ ਉਰੇ, ਉਹ ਤੇ ਮਿੱਟੀ ਪਾਈ ਮੌਕੇ ਤੇ ਕੰਮਕਾਰ ਕੀਤਾ ਜੀ। ਤੇ ਪਿੰਡ ਦੀ ਮੰਗ ਵੀ ਇਹੀ ਸੀ, ਮੰਗ ਅਨੁਸਾਰ ਹੀ ਕੰਮ ਕੀਤਾ ਜੀ। ਤੇ ਰਹਿੰਦਾ ਕੰਮ ਤਾਂ ਬਹੁਤ ਵੀ ਆ ਇੱਥੇ, ਸਾਹਮਣੇ ਛੱਪੜ ਆ ਜੀ, ਉਹਦੀ ਨਿਕਾਸੀ ਦਾ ਹੋਰ। ਤੇ 40 ਸਾਲ ਤੋਂ 50 ਸਾਲ ਤੋਂ ਅਸੀਂ ਤਰ੍ਹਾਂ ਤਰ੍ਹਾਂ ਕਰਦੇ ਹਾਂ ਵੀ ਸਾਡਾ ਇਹ ਕੰਮ ਹੋ ਜੇ, ਪਾਣੀ ਆ ਜਿਹੜਾ ਉਹ ਕਿਤੇ ਹੋਰ ਉਪਲਬਧੀ ਹੋ ਜਾਵੇ, ਖੇਤਾਂ ਖੂਤਾਂ ਨੂੰ ਲੱਗਦਾ ਹੋਵੇ, ਨਿਕਾਸੀ ਹੋਵੇ। ਤੇ ਉਧਰ ਨੂੰ ਸੁਣਦਾ ਹੀ ਨਹੀਂ ਜੀ ਸਾਡੀ ਕੋਈ।
ਫਿਰ ਇਹ ਜਿਹੜਾ MLA ਸਾਹਿਬ ਨੂੰ ਖਿਆਲ ਕਿੱਥੋਂ ਆ ਗਿਆ, ਪੰਚਾਇਤ ਦੀ ਸਹਿਮਤੀ ਦੇ ਨਾਲ ਕਰਕੇ ਉਦਘਾਟਨ ਉਹ? ਕਿਉਂਕਿ ਜਿਹੜਾ ਇਹ ਖਿਆਲ ਆ ਪੰਚਾਇਤ ਘਰ ਇੱਥੇ ਬਣਾਉਣ ਦਾ ਜਾਂ ਕਮਿਊਨਿਟੀ ਸੈਂਟਰ, ਜਿਵੇਂ MLA ਸਾਹਿਬ ਕਹੇ ਕਿ ਕਮਿਊਨਿਟੀ ਸੈਂਟਰ ਬਣੇਗਾ 40 ਲੱਖ ਦੀ ਲਾਗਤ ਦੇ ਨਾਲ, ਤੇ ਉਹ ਖਿਆਲ ਫਿਰ MLA ਸਾਹਿਬ ਨੂੰ ਕਿੱਧਰੋਂ ਆ ਗਿਆ?
ਪਤਾ ਨਹੀਂ ਜੀ, ਵੈਸੇ ਪੰਚਾਇਤ ਦੀ ਤਾਂ ਕੋਈ ਸਹਿਮਤੀ ਹੈ ਨਹੀਂ ਇਹ 'ਚ, ਕਿਉਂਕਿ ਡਬਲ ਕੰਮ ਦੀ ਤਾਂ ਅਸੀਂ ਕਰ ਹੀ ਨਹੀਂ ਸਕਦੇ। ਮੁਸ਼ਕਲ ਤਾਂ ਸਾਨੂੰ ਆਉਣੀ ਆ, ਨਾ ਮਹਿਕਮੇ ਨੂੰ ਆਉਣੀ ਆ ਨਾ ਹੋਰ, ਉਹ ਤਾਂ ਮੁਸ਼ਕਲ ਤਾਂ ਸਰਪੰਚ ਨੂੰ ਆਉਂਦੀ ਆ ਜੀ। ਤੇ ਇਹ ਤਾਂ ਕਿਤੇ ਵੀ ਅਲਾਉਡ ਨਹੀਂ ਹੈਗਾ ਵੀ ਇਹਦਾ ਮਤਲਬ ਕਾਨੂੰਨ ਹੋਰ ਬਣ ਗਏ ਵੀ ਇੱਕ ਜਗ੍ਹਾ ਤੇ ਦੋ ਦੋ ਵਾਰ ਕੰਮ ਹੋਣਾ, ਇਹ ਨਹੀਂ ਹੁੰਦਾ ਜੀ।
MLA ਸਾਹਿਬ ਤਾਂ ਕਹਿ ਰਹੇ ਸੀ ਕਿ ਕਹਿੰਦੇ ਅਸੀਂ, ਮੈਂ ਪੱਖ ਉਹਨਾਂ ਦਾ ਵੀ ਸੁਣਿਆ, MLA ਸਾਹਿਬ ਕਹਿੰਦੇ ਨੇ ਕਿ ਮੇਰੀ ਸਰਪੰਚ ਸਾਹਿਬ ਦੇ ਨਾਲ ਕੱਲ ਗੱਲ ਹੋਈ ਆ, ਅਸੀਂ ਗੱਲ ਕਰਕੇ ਫੇਰ ਹੀ ਕੀਤਾ, ਫੋਨ ਤੇ ਗੱਲ ਹੋਈ ਆ ਕਹਿੰਦੇ।
ਪਰਸੋਂ ਗੱਲ ਹੋਈ ਆ ਜੀ, MLA ਸਾਹਿਬ ਨੂੰ ਮਜਬੂਰੀ ਬਸ ਮੈਨੂੰ ਫੋਨ ਕਰਨਾ ਪਿਆ। ਉਦੋਂ ਪਹਿਲਾਂ ਸਾਨੂੰ ਦਫ਼ਤਰੋਂ ਫੋਨ ਆ ਰਹੇ ਸੀ ਵੀ ਕੱਲ ਨੂੰ ਉਦਘਾਟਨ ਆ ਸੈਕਟਰੀ ਦਾ। ਮੈਂ ਸੈਕਟਰੀ ਸਾਹਿਬ ਨਾਲ ਨਾਰਾਜ਼ ਹੋਇਆ, ਮੈਂ ਕਿਹਾ ਕਾਹਦਾ ਉਦਘਾਟਨ, ਤੁਸੀਂ ਇੱਕ ਦਿਨ ਪਹਿਲਾਂ ਮੈਨੂੰ ਕਹਿ ਰਹੇ ਹੋ ਉਦਘਾਟਨ।
ਉਹ ਕਿਵੇਂ ਹੋ ਜੂ ਜੀ ਉਦਘਾਟਨ? ਤੁਹਾਡੇ ਸਾਹਮਣੇ ਕੰਮ ਕੀ ਹੋ ਰਿਹਾ? ਕੰਮ ਉਹੀ ਦਫ਼ਤਰੋਂ ਹੋ ਰਿਹਾ, ਮਨਰੇਗਾ ਦਾ ਉੱਪਰ ਆਫਿਸ ਆ, ਦੂਸਰਾ ਨੀਚੇ ਆ। ਕੰਮ ਤਾਂ ਉਹ ਦਫ਼ਤਰ ਵਾਲਾ ਹੀ ਹੁੰਦਾ ਜੀ। ਤੇ ਮੈਨੂੰ ਵੀ ਇਹ ਗੱਲ ਦਾ ਗੁੱਸਾ ਹੋਇਆ, ਮੈਂ ਕੀਤਾ ਵੀ ਮੈਂ ਇਹ ਕੰਮ ਹੋਣ ਨਹੀਂ ਦੇਣਾ। ਉਸ ਤੋਂ ਬਾਅਦ ਹਾਂ, ਮੈਨੂੰ ਮੈਡਮ ਦਾ ਫੋਨ ਆਇਆ, ਮੈਡਮ ਨਾਲ ਮੇਰੀ ਇਹੀ ਗੱਲ ਹੋਈ, ਮੈਡਮ ਮੈਂ ਇਹ ਗੱਲ ਤੇ ਹੈ ਨਹੀਂ, ਮੈਂ ਖੁਸ਼ ਨਹੀਂ ਹੈਗਾ ਵੀ ਪਹਿਲਾਂ ਕੰਮ ਹੋਰ ਚੱਲਦਾ ਤੇ ਉੱਤੋਂ ਦੀ ਹੋਰ ਬਣ ਜੇ। ਅਸੀਂ ਕੰਮ ਨੂੰ ਰੋਕਦੇ ਨਹੀਂ, 2-3 ਜਗ੍ਹਾਵਾਂ ਹੋਰ ਨੇ, ਉਹਨਾਂ ਨੂੰ ਪਹਿਲਾਂ ਵੀ ਦਿਖਾਈਆਂ ਨੇ, ਅੱਜ ਤੋਂ 2-3 ਮਹੀਨੇ ਪਹਿਲਾਂ ਜਗ੍ਹਾਵਾਂ ਦਿਖਾਈਆਂ ਨੇ ਵੀ ਇੱਥੋਂ ਕੋਈ ਵੀ ਸਿਲੈਕਟ ਕਰ ਲਓ, ਪਰ ਇਹ ਜਗ੍ਹਾ ਤੇ ਕਾਨੂੰਨਨ ਠੀਕ ਨਹੀਂ ਹੈਗਾ ਜੀ।
ਤੁਸੀਂ ਤੁਹਾਡੇ ਕਹਿਣ ਦਾ ਭਾਵ ਇਹ ਸੀ ਵੀ ਜਿੱਥੇ ਇੱਕ ਜਗ੍ਹਾ ਤੇ ਕੇਂਦਰ ਸਰਕਾਰ ਦੇ ਪੈਸੇ ਨਾਲ ਕੰਮ ਚੱਲ ਰਿਹਾ, ਤੁਸੀਂ ਉੱਥੇ ਜਿਹੜਾ ਆਪਣਾ ਪੈਸਾ ਲਾਉਣਾ, ਤੁਸੀਂ ਕਿ ਤੁਹਾਨੂੰ ਅਸੀਂ ਕੋਈ ਹੋਰ ਜਗ੍ਹਾ ਦਿੰਦੇ ਹਾਂ, ਤੁਸੀਂ ਉੱਥੇ ਕੰਮ ਸ਼ੁਰੂ ਕਰ ਲਓ, ਤੁਸੀਂ ਇਹ ਕਿਹਾ ਸੀ?
ਬਿਲਕੁਲ ਵੀ ਮਤਲਬ ਇਹ ਹਾਂ, ਜੋ ਵੀ ਕੇਂਦਰ ਦਾ ਹੈਗਾ ਉਹ ਅਸੀਂ ਉਹਨਾਂ ਨੂੰ ਵੀ ਕਿਹਾ ਵੀ ਇਹ ਜਗ੍ਹਾ ਤੇ ਨਹੀਂ ਠੀਕ ਮੈਡਮ, ਵੀ ਤੁਸੀਂ ਸਾਡੇ ਸਤਿਕਾਰਯੋਗ ਹੋ, ਅਸੀਂ ਇਹ ਚੀਜ਼ਾਂ 'ਚ ਆਉਣਾ ਨਹੀਂ ਚਾਹੁੰਦੇ ਤੇ ਪਰ ਮੈਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਮੇਰੇ ਛਾਉਣੀ ਬਣ ਗਈ, ਪੁਲਿਸ ਤੇ ਪੁਲਿਸ ਲੱਗ ਗਈ, ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਇਹ ਕੋਈ ਵਿਵਾਦ ਵੀ ਬਣ ਰਿਹਾ। ਮੈਨੂੰ ਤਾਂ ਪਤਾ ਨਹੀਂ ਸੀ ਇਹ ਗੱਲਾਂ ਦਾ ਵੀ ਐਡਾ ਵੱਡਾ ਵਿਵਾਦ ਬਣ ਜੂ।
ਅੱਛਾ, ਵੈਸੇ ਤੁਹਾਡੀ ਪੰਚਾਇਤ ਦੀ ਕੀ ਤਿਆਰੀ ਸੀ ਕਿ ਤੁਸੀਂ ਪੂਰੀ ਪੰਚਾਇਤ, ਵੈਸੇ ਦੇਖੋ ਹੁਣ ਤੱਕ ਜਿਵੇਂ ਮਾਨ ਸਾਹਿਬ ਕਹਿੰਦੇ ਰਹੇ ਆ, ਕਹਿੰਦੇ ਵੀ ਸਰਪੰਚ ਕਿਸੇ ਪਾਰਟੀ ਦੇ ਨਹੀਂ ਹੁੰਦੇ, ਵਿਕਾਸ ਤਾਂ ਪਿੰਡਾਂ ਦਾ ਤਾਂ ਹੀ ਹੋਊਗਾ ਜੇ ਸਰਪੰਚ MLA ਸਰਕਾਰਾਂ ਨਾਲ ਮਿਲ ਕੇ ਸਹਿਯੋਗ ਨਾਲ ਚੱਲਣਗੇ। ਤਾਂ ਤੁਸੀਂ ਹੁਣ ਤੱਕ ਤੁਸੀਂ ਜਿਸ ਕਿਸੇ ਵੀ ਪਾਰਟੀ ਦੇ ਹੋਵੋ, ਮੈਨੂੰ ਨਹੀਂ ਪਤਾ ਜਾਂ ਮੈਂ ਨਹੀਂ ਪੁੱਛੂੰਗਾ ਵੀ ਨਹੀਂ, ਪਰ ਹੁਣ ਤੱਕ ਤੁਸੀਂ ਕੀ ਆਮ ਆਦਮੀ ਪਾਰਟੀ ਦੇ MLA Narinder Kaur Bharaj ਨੂੰ ਪੂਰਾ ਸਹਿਯੋਗ ਕਰਦੇ ਰਹੇ ਹੋ 2 ਸਾਲ ਤੋਂ?
ਹਾਂਜੀ, ਸਾਰੀਆਂ ਫੋਟੋਜ਼ ਪਈਆਂ ਨੇ, ਇਹਨਾਂ ਦਾ ਪੂਰਾ ਗੱਡਮਾ ਸਹਿਯੋਗ ਕੀਤਾ। ਤੇ ਉਦੋਂ ਪਹਿਲਾਂ ਵੀ ਸਾਡੇ ਤੇ ਇੱਕ ਮੁਸ਼ਕਲ ਆਈ ਤੀ, ਬੀਬਾ ਜੀ ਉਦੋਂ ਵੀ ਸਾਡੇ ਨਾਲ ਹੀ ਸੀ। ਮੈਨੂੰ ਤਾਂ ਆਪ ਨਹੀਂ ਇਹ ਸਮਝ ਆਉਂਦੀ ਵੀ ਇਹ ਗੱਲ ਕੀ ਆ, ਇੰਨਾ ਕਿਉਂ ਹੁੰਦਾ ਵੀ। ਹਾਂ ਠੀਕ ਆ ਜੇ ਚਲੋ ਮੈਨੂੰ ਪੁਲਿਸ ਤੋਂ ਪਤਾ ਲੱਗਿਆ ਵੀ ਐਡੀ ਵੱਡੀ ਗੱਲ ਹੋ ਰਹੀ ਆ, ਤਾਂ ਬੀਬਾ ਜੀ ਸੜਕ ਤੇ ਮੇਰੇ ਘਰ ਅੱਗੋਂ ਦੀ ਲੰਘੇ ਨੇ, ਖੜ ਕੇ ਵੀ ਉਹ ਗੱਲ ਹੋ ਸਕਦੀ ਸੀ, ਜਾਂ ਇਹ ਵੀ ਕਹਿੰਦੇ ਵੀ ਆ ਜਾਓ ਵੱਡੇ ਵੀਰ, ਆਓ ਚੱਲੀਏ ਆਪਾਂ ਤੁਹਾਡਾ ਕਰਦੇ ਹਾਂ ਹੱਲ, ਵੀ ਕੀ ਤੁਸੀਂ ਕੀ ਚਾਹੁੰਦੇ ਹੋ ਤੇ ਮਹਿਕਮਾ ਕੀ ਕਹਿੰਦਾ, ਮੈਨੂੰ ਕੀ ਉਹਦੀ ਜ਼ਿੰਮੇਵਾਰੀ ਮਿਲਦੀ ਆ। ਜੇ ਮੈਨੂੰ ਲਿਖਤੀ ਜ਼ਿੰਮੇਵਾਰੀ ਮਿਲੂ ਤਾਂ ਹੀ ਗੱਲ ਆ ਨਾ ਜੀ।
ਪਰ ਤੁਹਾਨੂੰ ਹੁਣ ਡਰ ਇਹ ਆ ਕਿ ਤੁਹਾਡਾ ਜਿਹੜਾ ਹੋਰ ਪੈਸਾ ਆਉਣਾ ਇੱਥੇ ਕੰਮ ਦਾ, ਤੁਹਾਡਾ ਉਹ ਪੈਸਾ ਵਿੱਚ ਰੁਕ ਜੂ, ਕਿਉਂਕਿ ਜਦੋਂ ਇੱਥੇ ਪਾਰਕ ਦੀ ਪ੍ਰੋਪਰ ਪੂਰੀ ਉਸਾਰੀ ਨਹੀਂ ਹੋਊਗੀ, ਇੱਥੇ ਕਮਿਊਨਿਟੀ ਹਾਲ ਜਾਂ ਪੰਚਾਇਤ ਘਰ ਬਣਨਾ ਸ਼ੁਰੂ ਹੋ ਗਿਆ, ਤਾਂ ਤੁਹਾਨੂੰ ਇਹ ਖਦਸ਼ਾ ਕਿ ਤੁਹਾਡੇ ਪੈਸੇ ਮਰ ਜਾਣਗੇ।
ਪੈਸੇ ਵੀ ਮਰ ਜਾਣਗੇ, ਜਿਹੜੇ ਪਿਛਲੇ ਪੈਸੇ ਨੇ ਉਹ ਵੀ ਨਹੀਂ, ਉਹ ਵੀ ਮੇਰੇ ਖਤਮ ਹੋ ਜਾਣਗੇ। ਜੇ ਇਹਦੇ ਨਾਲ ਛੇੜਛਾੜ ਹੋਊਗੀ ਫਿਰ ਉਹ ਗੱਲ ਰਹਿਣੀ ਹੀ ਨਹੀਂ ਜੀ।
ਨਹੀਂ, ਇਹਦੇ ਨਾਲ ਜੇ ਛੇੜਛਾੜ ਹੁੰਦੀ ਆ ਤਾਂ ਪੰਚਾਇਤ ਤੇ ਜਾਂ ਸਰਪੰਚ ਤੇ ਵੀ ਕੋਈ ਐਕਸ਼ਨ ਹੋ ਸਕਦਾ?
ਅਕਸੇ ਅਕਸਾ ਜੀ, ਉਸ ਤੋਂ ਬਾਅਦ ਕੋਈ ਗੌਰਮੈਂਟ ਚੇਂਜ ਹੁੰਦੀ ਆ, ਜੋ ਮਰਜ਼ੀ ਕਰ ਸਕਦੇ ਨੇ। ਅਸੀਂ ਤਾਂ ਇੱਕ ਫਿਰ ਮੁਜਰਮ ਆ, ਕੁਝ ਵੀ ਕਰ ਸਕਦੇ ਨੇ। ਪ੍ਰੋਬਲਮ ਤਾਂ
ਬਾਈ ਜੀ, ਤੁਸੀਂ ਵੀ ਪੰਚਾਇਤ ਚੋਂ?
ਹਾਂਜੀ।
ਕੀ ਨਾਮ ਆ?
ਸ਼ਿੰਦਰਪਾਲ ਜੀ। ਤੇ ਸਰ ਗੱਲ ਇਹ ਹੈ ਵੀ ਜਿਸ ਦਿਨ MLA ਸਾਹਿਬ ਨੇ ਆਉਣਾ ਸੀਗਾ, ਸਰਪੰਚ ਸਾਹਿਬ ਨੇ ਮੈਨੂੰ ਕਾਲ ਕਰੀ ਵੀ ਆਪਣੇ MLA ਸਾਹਿਬ ਪਿੰਡ ਆ ਰਹੇ ਨੇ। ਚਲੋ ਅਸੀਂ ਊਂ ਤਾਂ ਕਿਤੇ ਬਾਹਰ ਸੀ, ਅਸੀਂ ਆਏ।
ਤੇ ਆ ਕੇ ਦੇਖਿਆ ਥੋੜ੍ਹੀ ਘੱਟ ਸੀ। ਫਿਰ ਅਸੀਂ ਲੋਕਾਂ ਨਾਲ ਵਿਚਾਰ ਵੀ ਕੀਤਾ, ਲੋਕ ਕਹਿੰਦੇ ਵੀ ਜੇ ਆਪਾਂ ਇਹੀ ਪੈਸਾ ਜਿਹੜਾ ਉਹਦੇ 30-35 ਲੱਖ ਲੱਗਣਾ, ਕਿਉਂ ਨਾ ਇਹ ਪਿੰਡ ਦੇ ਜਿਹੜਾ ਛੱਪੜ ਹੈ ਇਹਦੇ ਆਲੇ ਦੁਆਲੇ ਜਾਲ ਲੱਗ ਜਾਣ, ਜਾਂ ਇੱਧਰ ਕਣਕਾਂ ਦੇ ਵਿੱਚ ਪਾਣੀ ਪੱਕੀਆਂ ਫਸਲਾਂ ਦੇ ਉੱਪਰ ਟੁੱਟ ਜਾਂਦਾ, ਵੀ ਇਹ ਪੈਸਾ ਕਨਵਰਟ ਕੀਤਾ ਜਾਵੇ। ਅਸੀਂ ਸਰਪੰਚ ਤੇ ਦੋ ਤਿੰਨ ਬੰਦੇ ਹੋਰ ਸੀ, ਤਕਰੀਬਨ ਚਾਰ ਕੁ ਬੰਦੇ ਸੀ। ਅਸੀਂ ਘਰੇ ਬੈਠੇ ਇਹੀ ਅਜੇ ਸਲਾਹ ਕਰ ਰਹੇ ਸੀ, ਜਦ ਕਿ ਆ ਕੇ ਸਾਨੂੰ ਤਾਂ ਪੁਲਿਸ ਨੇ ਉੱਥੇ ਕਹਿੰਦੇ ਵੀ ਤੁਸੀਂ ਨਹੀਂ ਜਾਣਾ ਉੱਥੇ, ਤੇ ਉਸ ਕਰਕੇ ਰੁਕਣਾ ਪਿਆ। ਤੇ ਜਿਹੜੀ ਗੱਲ ਸੀ ਨਰੇਗਾ ਦੀ, ਇਸ ਦੀ ਜਿਹੜਾ ਆਪਣਾ ਬਣਨਾ ਜੀ ਪੰਚਾਇਤ ਘਰ, ਪੰਚਾਇਤ ਘਰ ਆਲਰੇਡੀ ਪਹਿਲੀ ਸਾਡੇ ਉਰੇ ਬਣਿਆ ਹੋਇਆ, ਜਦ ਕਿ 20 ਸਾਲ ਤੋਂ ਤਾਂ ਮੈਂ ਦੇਖ ਰਿਹਾ ਇੱਕ ਦਿਨ ਵੀ ਉਹਦਾ ਪੰਚਾਇਤ ਨੇ ਕਿਸੇ ਨੇ ਕੁੰਡਾ ਨਹੀਂ ਖੋਲ੍ਹਿਆ। ਤੇ ਦੂਜਾ ਹੋਰ ਵੀ ਪਿੰਡਾਂ 'ਚ ਦੇਖਦੇ ਹਾਂ ਕੋਈ ਨਹੀਂ ਇਹਨਾਂ ਨੂੰ ਵਰਤਦਾ। ਜਿਹੜਾ ਇਹ ਗਰਾਊਂਡ ਬਣਿਆ ਸਾਡਾ, ਇਹਦੇ ਵਿੱਚ ਬੱਚੇ ਉਰੇ ਨੈੱਟ ਲੱਗਿਆ, ਆਥਣੇ ਖੇਡਦੇ ਨੇ, ਜੋ ਮਾਈਆਂ ਨੇ ਸਾਰਾ ਦਿਨ ਘਰਾਂ ਦੇ ਵਿੱਚ ਨਹੀਂ ਰਹਿ ਸਕਦੀਆਂ, ਉਹ ਵੀ ਆ ਕੇ ਆਪਣਾ ਦਿਨ ਦੇ ਵਿੱਚ ਔਰ ਸ਼ਾਮ ਨੂੰ ਟਾਈਮ ਪਾਸ ਵਧੀਆ ਉਰੇ ਗੱਲਾਂ ਬਾਤਾਂ ਕਰਦੀਆਂ ਨੇ, ਬੱਚਿਆਂ ਨੂੰ ਖਿਡਾਉਂਦੀਆਂ ਨੇ। ਤੇ ਸਾਡੇ ਪਿੰਡ ਦੋ ਦੋ ਵਿੱਘਾ ਵਿੱਘਾ, ਡੇਢ ਡੇਢ ਵਿੱਘਾ ਜਗ੍ਹਾ ਦੋ ਤਿੰਨ ਥਾਵੇਂ ਹੋਰ ਪਈ ਆ, ਉਰੋਂ ਸਾਰੀ 40 30 40 ਮੀਟਰ ਤੇ। ਅਸੀਂ ਇਹ ਕਿਹਾ ਵੀ ਉੱਥੇ ਬਣਾ ਲਓ। ਉਹਨਾਂ ਨੂੰ ਪਤਾ ਹੀ ਇਹ ਕੀ ਹੈ ਵੀ ਆਪਾਂ ਸੜਕ ਦੀ ਬਣਾ ਕੇ ਆਉਂਦੇ ਜਾਂਦੇ ਲੋਕ ਦੇਖਣ ਵੀ ਭਗਵੰਤ ਮਾਨ ਦਾ ਉਰੇ ਚੱਲਣ।
ਨਹੀਂ, ਤੁਸੀਂ ਜਦੋਂ ਕਹਿ ਰਹੇ ਵੀ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਪਿੰਡ 'ਚ ਪੁਲਿਸ ਲੱਗ ਗਈ। ਵੈਸੇ ਤੁਹਾਡੀ ਪਹਿਲਾਂ ਪੂਰੀ ਮਤਲਬ ਤੁਹਾਡੀ ਇਹੀ ਸਲਾਹ ਸੀਗੀ ਕਿ ਅਸੀਂ ਜਾਵਾਂਗੇ ਮੌਕੇ ਤੇ ਪ੍ਰੋਗਰਾਮ ਦੇ ਵਿੱਚ ਜਾਵਾਂਗੇ?
ਹਾਂ, ਵੀ ਅਸੀਂ ਬੇਨਤੀ ਕਰਾਂਗੇ MLA ਸਾਹਿਬ ਨੂੰ ਵੀ ਜਿਹੜਾ ਇੱਥੇ ਪੈਸਾ ਲੱਗਣਾ ਉਹ ਸਾਡੇ ਪਿੰਡ ਦੇ ਹੋਰ ਗਲੀਆਂ ਨਾਲੀਆਂ, ਟੋਬੇ ਦੇ ਵਿਕਾਸ ਤੇ ਜਾਂ ਸੀਵਰੇਜ ਦੇ ਵਿਕਾਸ ਤੇ ਸਕੂਲ ਦੇ ਵਿੱਚ ਉਹ ਜਗ੍ਹਾ ਤੇ ਲੱਗ ਜਾਵੇ। ਪਹਿਲਾਂ ਵੀ ਇਹਨਾਂ ਮੈਨੂੰ ਲੱਗਦਾ ਵੀ ਭਰਾਜ ਨੇ, MLA ਸਾਹਿਬ ਨੇ ਖੇਡਾਂ ਵਾਲੇ ਖਿਡਾਰੀ ਨੂੰ ਕਹਿਤਾ ਸੀ ਕਿ ਮੈਂ 2.5 ਲੱਖ ਰੁਪਈਆ ਪਾ ਦੂੰ ਵੀ ਤੁਸੀਂ ਸਰਪੰਚ ਸਾਹਿਬ ਤੋਂ ਜਗ੍ਹਾ ਲੈ ਲਓ। ਸਰਪੰਚ ਸਾਹਿਬ ਨੇ ਸਾਡੀ ਚੜ੍ਹਦੀ ਜਗ੍ਹਾ ਸੀ ਜਿਹੜੀ ਤਕਰੀਬਨ 20-22 ਹਜ਼ਾਰ ਰੁਪਏ ਦੇ ਵਿੱਚ ਠੇਕੇ ਤੇ ਜਾਂਦੀ ਹੁੰਦੀ ਸੀ, ਅਸੀਂ ਉਹ 2 ਵਿੱਘੇ ਜਗ੍ਹਾ ਛੱਡਤੀ ਉੱਥੇ, ਜਦ ਕਿ ਇਹਨਾਂ ਦੀ ਪਾਰਟੀ ਨੇ ਉੱਥੇ ਚੱਕ ਕੇ ਨੂੰ ਬਿਠਾ ਕੇ ਕਬਜ਼ਾ ਕਰਾਤਾ ਜੀ। ਉਹ ਵੀ ਬਹੁਤ ਸਾਨੂੰ ਪਿੰਡ ਦਾ ਨੁਕਸਾਨ ਹੋਇਆ, ਪੈਸਾ ਕੋਈ ਨਹੀਂ ਆਇਆ।
ਸਰਪੰਚ ਸਾਹਿਬ, ਇੱਕ ਮੈਂ ਹੁਣ MLA ਸਾਹਿਬ ਦੇ ਪੱਖ ਤੋਂ ਗੱਲ ਕਰਦਾ। MLA ਸਾਹਿਬ ਕਹਿੰਦੇ ਵੀ ਜਦੋਂ ਮੈਂ ਕੱਲ ਸੁਣ ਰਿਹਾ ਸੀ ਉਹਨਾਂ ਨੂੰ ਮੀਡੀਆ 'ਚ, MLA ਸਾਹਿਬ ਕਹਿੰਦੇ ਜੇ ਕੋਈ ਵੀ ਉਹਨਾਂ ਕੋਲੇ ਕਾਗਜ਼ ਹੈਗਾ, ਕੋਈ ਵੀ ਸੈਂਕਸ਼ਨ ਹੋਈ ਆ ਗ੍ਰਾਂਟ, ਕੋਈ ਵੀ ਪੈਸਾ ਆਇਆ ਐਮਪੀ ਲੈਂਡ ਦਾ ਜਾਂ ਸੈਂਟਰ ਦਾ, MLA ਸਾਹਿਬ ਕਹਿੰਦੇ ਸਾਨੂੰ ਕਾਗਜ਼ ਦਿਖਾ ਦੇਣ ਜੇ ਸਰਪੰਚ ਸਾਹਿਬ ਕੋਲੇ ਕੁਝ ਵੀ ਹੈਗਾ।
ਹਾਂਜੀ, ਦਿਖਾਉਣੇ। ਇਹ ਜਿਹੜਾ ਪੂਰਾ ਇਹਦਾ ਐਗਰੀ ਵੀ ਕਿੰਨੇ ਲੱਖ ਦਾ ਇਹ ਪਾਸ ਹੋਇਆ ਜੀ, ਇਹਦੀਆਂ ਕੀ ਕੀ ਸ਼ਰਤਾਂ ਨੇ, ਕਿਹੜੇ ਰੋਡ ਤੇ, ਜਿਵੇਂ ਇਹ ਨਰਾਇਣਗੜ੍ਹ ਰੋਡ, ਵਿਲੇਜ ਭੱਟੀਵਾਲ ਕਲਾਂ, ਗ੍ਰਾਮ ਪੰਚਾਇਤ ਭੱਟੀਵਾਲ ਕਲਾਂ, ਤੇ ਇਹਦੀ ਸੈਕਸ਼ਨ ਡੇਟ ਆ ਜਿਹੜੀ ਉਹ ਵੀ ਹੈਗੀ ਆ 3/11/2022 ਤੇ 8,32,227। ਇਹ 4 ਲੱਖ ਕਿੰਨਾ ਪੈਸਾ ਲੱਗ ਗਿਆ ਆਪਣਾ? 4,62,000 ਟੋਟਲ ਅਸੀਂ ਲਾਈ ਬੈਠੇ ਹਾਂ ਜੀ। ਜਿੰਨਾ ਕੁ ਰਹਿ ਗਿਆ ਉਹਨਾਂ ਕੁ ਲੋਹੇ ਦਾ ਕੰਮ ਜਾਂ ਪੌਦਿਆਂ ਦਾ ਹੋਰ ਉਹ ਵੀ ਰੈਡੀ ਕਰ ਹੀ ਦੇਵਾਂਗੇ, ਪਰ ਅਸੀਂ ਖੜੇ ਤੇ ਵੀ ਪਿਛਲੀ ਅਮਾਉਂਟ ਆ ਜੇ ਤਾਂ ਅਸੀਂ ਤਿਆਰ ਕਰ ਦਈਏ, ਪਰ ਹੁਣ ਤਾਂ ਸਾਨੂੰ ਇਹ ਜਲਦੀ ਕਰਨਾ ਪੈਣਾ ਜੀ।
ਮਤਲਬ ਤੁਹਾਡਾ ਕਹਿਣ ਦਾ ਭਾਵ ਕਿ ਜਿਹੜੀ ਚੀਜ਼ ਲਈ ਇੱਥੇ ਗ੍ਰਾਂਟ ਆਈ ਸੀ, ਜੋ ਉਦਘਾਟਨ ਹੋਇਆ ਸੀ ਪਹਿਲਾਂ, ਜੋ ਸ਼ੁਰੂਆਤ ਕੀਤੀ ਸੀ, ਕੰਮ ਇੱਥੇ ਉਹੀ ਹੋਊਗਾ। ਪੰਚਾਇਤ ਘਰ ਜੇ ਬਣਾਉਣਾ MLA ਸਾਹਿਬ ਨੇ ਜਾਂ ਕਮਿਊਨਿਟੀ ਸੈਂਟਰ ਬਣਾਉਣਾ ਤਾਂ ਕਿਸੇ ਹੋਰ ਜਗ੍ਹਾ ਤੇ ਬਣਾ ਲੈਣਾ।
ਹਾਂਜੀ, ਕਿਤੇ ਵੀ ਹੋਰ ਜਗ੍ਹਾ ਤੇ ਬਣਾ ਲੈਣਾ, ਅਸੀਂ ਇਹ ਗੱਲੋਂ ਨਹੀਂ ਰੋਕਦੇ। ਕਈ ਵਾਰ ਅਗਲਾ ਕਹਿੰਦਾ ਵੀ ਇਹ ਪਤਾ ਨਹੀਂ ਇਹ ਗੱਲਾਂ ਦਾ ਜਾਣਬੁੱਝ ਵਿਰੋਧ ਕਰਦੇ ਨੇ।
ਅਸੀਂ ਹੋਰ ਕਿਤੇ ਵੀ ਨਹੀਂ ਰੋਕਾਂਗੇ। ਮਤਲਬ ਇਹ ਜਗ੍ਹਾ ਠੀਕ ਨਹੀਂ ਜੀ ਸਾਡੇ ਲਈ।
ਮਤਲਬ ਤੁਸੀਂ ਕਹਿੰਦੇ ਹੋ ਵੀ ਇੱਥੇ ਪਾਰਕ ਹੀ ਬਣੂਗਾ?
ਪਾਰਕ ਹੀ ਬਿਲਕੁਲ, ਹਾਂਜੀ।
ਬਿਲਕੁਲ, ਮੈਂ ਲਾਈਨ ਤੇ ਲੈਣਾ MLA ਸਾਹਿਬ ਨੂੰ, MLA ਸਾਹਿਬ ਦਾ ਵੀ ਪੱਖ ਜਾਣਨ ਦੀ ਕੋਸ਼ਿਸ਼ ਮੈਂ ਕਰਦਾ। Narinder Kaur Bharaj MLA Sangrur, ਉਹਨਾਂ ਦੇ ਨਾਲ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦਾ ਕਿ ਜੇ ਉਹ ਸਾਡਾ ਫੋਨ ਚੱਕਦੇ ਨੇ, ਕਿਉਂਕਿ ਇਹ ਉਹਨਾਂ ਦਾ ਹੀ ਨੰਬਰ ਆ, ਪੁਰਾਣਾ ਨੰਬਰ। ਇੱਕ ਵਾਰੀ ਮੈਂ ਨੰਬਰ ਵੀ ਬੋਲੂੰਗਾ, 97815 95923। ਇਹ MLA ਸਾਹਿਬ ਦਾ ਪੁਰਾਣਾ ਨੰਬਰ ਆ, ਜਦੋਂ MLA ਸਾਹਿਬ ਨਹੀਂ ਸੀ ਹੁੰਦੇ MLA ਉਹ Narinder Kaur Bharaj. ਤਾਂ MLA ਸਾਹਿਬ ਦਾ ਫੋਨ ਮੈਂ ਲਾ ਰਿਹਾ, ਰਿੰਗ ਜਾ ਰਹੀ ਆ ਤੇ ਫੋਨ MLA ਸਾਹਿਬ ਚੱਕ ਨਹੀਂ ਰਹੇ। ਦੁਬਾਰਾ ਵੀ ਕੋਸ਼ਿਸ਼ ਕਰਾਂਗੇ। ਇਸ ਸਟੋਰੀ ਜਦੋਂ ਇਹ ਗੱਲਬਾਤ ਤੇ ਸਾਡੀ ਕੰਪਲੀਟ ਹੋ ਜਾਂਦੀ ਹੈ ਤੇ ਇਸ ਤੋਂ ਬਾਅਦ ਵੀ ਮੈਂ ਕੋਸ਼ਿਸ਼ ਕਰੂੰਗਾ ਕਿ MLA ਸਾਹਿਬ ਦਾ ਪੱਖ ਲਿਆ ਜਾਵੇ। ਜੇ MLA ਸਾਹਿਬ ਦੀ ਸਾਨੂੰ ਕਾਲ ਬੈਕ ਆ ਜਾਂਦੀ ਉਦੋਂ ਤੱਕ, ਤਾਂ ਵੀ MLA ਸਾਹਿਬ ਦਾ ਪੱਖ ਲਾਵਾਂਗੇ ਅਸੀਂ ਇਸ ਖਬਰ ਦੇ ਵਿੱਚ।
The person you're calling is not answering.
ਤਾਂ MLA ਸਾਹਿਬ ਇਸ ਵੇਲੇ ਫੋਨ ਨਹੀਂ ਚੱਕ ਰਹੇ ਸਾਡਾ, ਕੋਸ਼ਿਸ਼ ਇੱਕ ਵਾਰ ਕੀਤੀ ਅਸੀਂ। ਤਾਂ ਪੰਚਾਇਤ ਦਾ ਇਹੀ ਕਹਿਣਾ ਕਿ ਜੋ ਕੰਮ ਦਾ ਅਸੀਂ ਇੱਥੇ ਉਸਾਰੀ ਜੋ ਸ਼ੁਰੂ ਕੀਤੀ ਸੀ ਪਾਰਕ ਦੀ, ਅਸੀਂ ਉਹੀ ਕੰਮ ਇੱਥੇ ਕਰਾਂਗੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਹੋਰ ਖਾਲੀ ਥਾਵਾਂ ਬਹੁਤ ਪਈਆਂ ਨੇ, ਵਿਹਲੀਆਂ ਨੇ ਜਿਹੜੀਆਂ। ਅਸੀਂ MLA ਸਾਹਿਬ ਨੇ ਜੋ ਕਮਿਊਨਿਟੀ ਸੈਂਟਰ ਬਣਾਉਣਾ ਜਾਂ ਪੰਚਾਇਤ ਘਰ ਬਣਾਉਣਾ ਉੱਥੇ ਬਣਾ ਲੈਣ, ਪਰ ਉਹ ਕਹਿੰਦੇ ਜੋ ਇੱਥੇ ਅਸੀਂ ਕੰਮ ਸ਼ੁਰੂ ਕੀਤਾ ਸੀ ਇੱਥੇ ਪਾਰਕ ਹੀ ਬਣੇਗਾ, ਕਿਉਂਕਿ ਉਸ ਦਾ ਅੱਧਾ ਪੈਸਾ ਜੋ ਆਇਆ ਹੋਇਆ ਉਹ ਵੀ ਸਾਡੇ ਸਿਰ ਪਏਗਾ ਤੇ ਜੋ ਹਜੇ ਆਉਣਾ ਉਹ ਵੀ ਸਾਨੂੰ ਨਹੀਂ ਮਿਲੇਗਾ, ਤੇ ਹੋ ਸਕਦਾ ਕੱਲ ਨੂੰ ਸਾਡੇ ਤੇ ਕੋਈ ਕਾਰਵਾਈ ਵੀ ਹੋ ਸਕਦੀ ਆ। ਤਾਂ ਕਹਿੰਦੇ ਅਸੀਂ ਇਹ ਕੰਮ ਆ ਜਿਹੜਾ ਗਲਤ ਆ, ਇਹ ਗਲਤ ਕੰਮ ਅਸੀਂ ਹੋਣ ਨਹੀਂ ਦੇਣਾ। ਤਾਂ ਸਰਪੰਚ ਸਾਹਿਬ ਨਾਲ ਹੋਰ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਜਿਹੜਾ ਪੁਲਿਸ ਵਾਲਾ ਸੀ, ਮੈਂ ਉਹਨਾਂ ਦਾ ਵਰਸ਼ਨ ਵੀ ਸੁਣ ਰਿਹਾ, ਤੇ ਜਿਹੜੇ ਪੁਲਿਸ ਅਧਿਕਾਰੀ ਸੀਗੇ ਉਹ ਕਹਿੰਦੇ ਇਹੀ ਜੀ ਤਾਂ ਕੋਈ ਗੱਲ ਨਹੀਂ, ਪਿੰਡ ਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਰੱਖਣਾ ਸੀ ਅਸੀਂ ਤੇ ਤਾਂ ਇੰਨੀ ਪੁਲਿਸ ਲਾਈ ਸੀ।
ਬਿਲਕੁਲ ਜੀ, ਪੁਲਿਸ ਲਾਈ ਆ। ਕੀ ਪੁਲਿਸ ਨੇ ਕੋਈ ਸੜਕ ਤੇ ਡਾਂਗਾ ਸੋਟੀਆਂ ਵਾਲੇ ਜਾਂ ਇਦਾਂ ਦਾ ਕੋਈ ਮਾਹੌਲ ਦੇਖਿਆ? ਜੇ ਉਹ ਦੇਖਿਆ ਤਾਂ ਬਿਲਕੁਲ ਉਹ ਸਾਨੂੰ ਰੋਕ ਸਕਦੇ ਨੇ। ਠੀਕ ਆ, ਮਤਲਬ ਕਿ ਪੁਲਿਸ ਕਹਿੰਦੀ ਆ ਵੀ ਅਸੀਂ ਨਹੀਂ ਰੋਕੇ, ਮਤਲਬ ਸਾਡੇ ਗੇਟ ਤੇ ਮੁਲਾਜ਼ਮ ਖੜੇ ਤੇ, ਠੀਕ ਆ ਜੀ। ਤੇ ਹੁਣ ਉਹ ਉੱਥੋਂ ਇੱਕ ਬਜ਼ੁਰਗ ਆਏ ਮਿਲਣ ਲਈ, ਉਹ ਬਜ਼ੁਰਗਾਂ ਨੂੰ ਬਾਹਰੇ ਮੋੜਤਾ, ਮਿਲਣ ਨਹੀਂ ਦਿੱਤਾ ਸਾਨੂੰ। ਫਿਰ ਉਹ ਰੋਕਾ ਰਾਕੀ ਹੁੰਦੀ ਹੈ ਜੀ, ਹੋਰ ਕੀ ਹੈ ਮਤਲਬ। ਤੇ ਉਹ ਜਾਂ ਸਾਨੂੰ ਲੈ ਵੀ ਜਾਂਦੇ ਵੀ ਇਕੱਲਾ ਸਰਪੰਚ ਸਾਡੇ ਨਾਲ ਵਗ ਜੇ, ਮੈਂ ਗੱਲ ਕਰ ਲੈਂਦਾ ਜੀ, ਕੀ ਗੱਲ ਸੀ।
ਅੱਛਾ, ਆਹ ਰਜਿਸਟਰ ਦੇ ਵਿੱਚ ਕੀ ਇਹ ਮਤਾ ਪਾਇਆ ਹੋਇਆ ਪਾਰਕ ਦਾ?
ਹਾਂਜੀ, ਇਹ ਮਤਾ ਪਾਇਆ ਹੋਇਆ ਜੀ। ਤੇ ਇਹ ਲਿਖਤ ਕਾਰਵਾਈ ਜੋ ਵੀ 16/8/2022 ਦੀ ਪਾਰਕ ਬਣਾਉਣਾ, ਇਸ ਵਿੱਚ ਘਾਹ ਬੂਟੇ, ਝੂਲੇ, ਜੋ ਵੀ ਲੋਕ ਟਾਈਲਾਂ, ਝੋਪੜੀਆਂ ਤੇ ਜਾਲ ਵਗੈਰਾ, ਤੇ ਇਹ ਜੋ ਵੀ ਐਸਟੀਮੇਟ ਲਵਾ ਕੇ ਜਈ ਤੋਂ ਇਹ ਪਾਸ ਕਰਾਇਆ ਗਿਆ ਹੈ ਜੀ। BDPO ਸਾਹਿਬ ਦੇ ਜੋ ਵੀ ਇਹ ਸਿਸਟਮ ਆ ਉਹਨਾਂ ਰਾਹੀਂ ਜਾਂਦਾ, ਇਹ ਪਾਸ ਹੋਇਆ ਹੋਇਆ। ਉਹ ਤੋਂ ਬਾਅਦ ਇਹ ਕੰਮ ਚਲਾਉਣ ਦਾ ਮਤਾ, ਹੋਰ ਇਹੀ ਕਾਗਜ਼ ਹੁੰਦੇ ਨੇ ਜੀ। ਜੇ ਕਹਿਣਗੇ ਸਰਪੰਚ ਹੋਰ ਡਾਕੂਮੈਂਟ ਕੀ, ਇਹ ਤਾਂ ਅੱਛਾ ਅਫਸਰ ਵੀ ਦੇ ਸਕਦੇ ਨੇ, ਜੋ ਮੁਲਾਜ਼ਮ ਨੇ ਡਾਕੂਮੈਂਟ ਤਾਂ ਉਹ ਵੀ ਦੇ ਸਕਦੇ ਨੇ।
ਹਾਂ, ਪਰ ਇਹ ਧਿਆਨ ਨਹੀਂ ਦਿੱਤਾ, ਜਿਵੇਂ ਉਹੀ ਧੱਕੇਸ਼ਾਹੀ ਹੋ ਗਈ। ਫਿਰ ਬਦਲਾਅ ਕਿਹੜੀ ਗੱਲ ਦਾ ਜੀ? ਅਸੀਂ ਪਹਿਲਾਂ ਪਿਛਲੀਆਂ ਸਰਕਾਰਾਂ 'ਚ ਇਹੀ ਧੱਕੇ ਖਾਦੇ ਨੇ, ਉਹਨਾਂ ਦੇ ਇਹਨਾਂ 'ਚ ਕੀ ਚੇਂਜ ਹੋਇਆ? ਕੋਈ ਅੰਤਰ ਨਹੀਂ, ਮੈਨੂੰ ਤਾਂ ਚੇਂਜ ਲੱਗਿਆ ਅੱਜ। ਅੱਛਾ, ਅਸੀਂ ਇੱਕ ਸੀਵਰੇਜ ਦਾ ਕੰਮ ਪਾਇਆ ਜੀ, ਇੱਥੋਂ ਲੈ ਕੇ ਪੌਣੇ ਕਿਲੋਮੀਟਰ ਦਾ ਸੀ, ਇੱਕ ਮਹੀਨਾ ਖਪੀ ਗਿਆ, 10-10 ਫੁੱਟ ਉਹਦੀ ਪਟਾਈ ਕੀਤੀ ਆ, ਫਿਰ ਰੇਤਾ ਲਿਆ, ਮਤਲਬ ਕਿ ਬਹੁਤ ਜ਼ਿਆਦਾ ਪੈਸਾ ਲੱਗ ਗਿਆ ਉੱਥੇ। ਉੱਥੇ ਇਹਨਾਂ ਦੇ ਹੀ ਬੰਦਿਆਂ ਨੇ ਫੋਨ ਕਰਵਾਇਆ MLA ਤੋਂ ਵੀ ਹਾਂਜੀ ਸਰਪੰਚ ਦੇਹਲੀਆਂ ਭੰਨਦਾ, ਕੀ ਦੇਹਲੀਆਂ ਭੰਨੇ ਬਿਨਾਂ ਸੀਵਰੇਜ ਪੈ ਜੂ ਜੀ? ਉਹ ਤਾਂ ਹੀ ਕੰਪਲੀਟ ਹੋਣਾ ਜੀ ਦੇਹਲੀਆਂ ਭੰਨਾਂਗੇ। ਉਹ ਨੇਚਰਲੀ ਗੱਲ ਕੀ ਸੀ ਵੀ ਬਸ ਇਹ ਕੁਛ ਕਰ ਨਾ ਸਕੇ, ਕੰਮ ਤੇ ਬਹੁਤ ਵੱਡਾ, ਚਲੋ ਗੁਰੂ ਦੀ ਕਿਰਪਾ ਨਾਲ ਪੂਰ ਚੜ ਗਿਆ, ਨਹੀਂ ਉਹ ਚੜਨ ਦੇ ਧੱਕੇ ਹੈ ਨਹੀਂ ਸੀ, ਕਿਉਂਕਿ ਪਾਣੀ ਨਹੀਂ ਰੁਕਦਾ ਸੀ ਉਹ ਕੋਈ। ਹਾਂਜੀ,
ਦੇਖੋ, ਤੁਸੀਂ ਇਲੈਕਟਡ ਬੋਡੀ ਹੋ, ਤੁਸੀਂ ਪਿੰਡ ਦੇ ਚੁਣੇ ਹੋਏ ਸਰਪੰਚ ਹੋ, ਤਾਂ ਲੋਕ ਤੁਹਾਡੇ ਨਾਲ ਹੈ, ਲੋਕਾਂ ਨੇ ਤੁਹਾਨੂੰ ਚੁਣਿਆ। ਇਸ ਮਸਲੇ ਦੇ ਵਿੱਚ ਪਿੰਡ ਦੇ ਜ਼ਿਆਦਾਤਰ ਲੋਕ ਕੀ ਕਹਿੰਦੇ ਨੇ, ਤੁਹਾਡੇ ਪੱਖ 'ਚ ਹੈਗੇ ਨੇ, ਖੜਦੇ ਨੇ ਲੋਕ ਤੁਹਾਡੇ ਨਾਲ ਨੇ?
ਇਹ ਤਾਂ ਜੀ ਹੁਣ ਪਿੰਡ ਦਾ ਹੀ ਆ ਵੀ ਚਲੋ ਇਹ ਕੀ ਚਾਹੁੰਦੇ ਨੇ। ਵੈਸੇ ਪਿੰਡ ਦੇ ਤੌਰ ਤੇ ਹੀ ਅਸੀਂ ਪਾਰਕ ਬਣਾਇਆ, ਜੋ ਕੰਮ ਪਿੰਡ ਚਾਹੁੰਦਾ ਉਹੀ ਕਰਦੇ ਆ।
ਚਲੋ ਮੈਂ ਪਿੰਡ ਦੇ ਵੀ ਨਾ ਕਰਾਂ, ਕਿਉਂਕਿ ਚਲੋ ਪਿੰਡ ਨੇ ਇੱਕ ਵਾਰ ਕੰਮ ਖਤਮ ਹੋ ਗਿਆ, ਉਹਨਾਂ ਨੇ ਤੁਹਾਨੂੰ ਚੁਣਤਾ। ਜਿਸ ਤਰ੍ਹਾਂ ਮੈਂਬਰ ਸਾਹਿਬਾਨ ਖੜੇ ਨੇ, ਹੋਰ ਪੰਚਾਇਤ ਇਧਰਲੇ ਪਾਸੇ ਨਾਲ ਖੜੀ ਆ, ਹੋਰ ਲੋਕ ਪਿੰਡ ਦੇ ਪਤਵੰਤੇ ਖੜੇ ਨੇ, ਤਾਂ ਪੰਚਾਇਤ ਤੁਹਾਡੇ ਨਾਲ ਆ?
ਹਾਂਜੀ, ਪੰਚਾਇਤ ਨਾਲ ਆ, ਕੋਰਮ ਪੂਰਾ। ਜੋ ਵੀ ਸਾਨੂੰ ਲੱਗਦਾ ਉਵੇਂ ਦਾ ਅਸੀਂ ਜੈਨੂਅਲ ਕੰਮ ਕਰਦੇ ਆ ਤੇ ਉਹ ਤੇ ਫਿਰ ਸਟੈਂਡ ਵੀ ਲੈਂਦੇ ਆ। ਇਹ ਨਹੀਂ ਗੱਲ ਵੀ ਮਤਲਬ ਫਿਰ ਹਾਂਜੀ ਉਹ ਛੱਡ ਦਾਂਗੇ ਜਾਂ ਇਦਾਂ, ਪੂਰ ਵੀ ਚੜ੍ਹਦੀ ਹੁੰਦੇ ਆ।
ਅੱਛਾ, ਇਸ ਵਾਰ ਤਾਂ ਜਦੋਂ ਕਿ ਤੁਸੀਂ ਕਿਹਾ ਕਿ ਪੁਲਿਸ ਪਿੰਡ ਨੂੰ ਛਾਉਣੀ ਬਣਾਤਾ, ਪੁਲਿਸ ਬਹੁਤ ਲੱਗੀ, ਚਲੋ ਇਹ ਤਾਂ ਅੱਜ ਤੋਂ ਉਦੋਂ ਉਦਘਾਟਨ ਕਰਨਾ ਸੀਗਾ ਇਸ ਵਾਰ ਤਾਂ, ਪਰ ਪਹਿਲਾਂ ਕਦੇ ਜਦੋਂ MLA ਸਾਹਿਬ ਆਉਂਦੇ ਰਹੇ ਆ ਵੋਟਾਂ ਤੋਂ ਪਹਿਲਾਂ, ਜਾਂ ਹੁਣ MLA ਸਾਹਿਬ MLA ਬਣਨ ਤੋਂ ਬਾਅਦ ਵੀ ਜਦੋਂ ਉਹ ਪਿੰਡ ਚ ਆਉਂਦੇ ਰਿਹਾ, ਤੁਹਾਨੂੰ ਮਿਲਦੇ ਰਿਹਾ, ਕਿ ਇੰਨੀ ਪੁਲਿਸ ਕਦੇ ਲੱਗੀ ਸੀ ਪਿੰਡ 'ਚ?
ਨਹੀਂ ਜੀ ਨਹੀਂ, ਉਦੋਂ ਬੰਨ ਤੋਂ ਪਹਿਲਾਂ ਵੀ ਆਉਂਦੇ ਰਿਹਾ ਮੈਡਮ। ਆ ਦੋ ਛੱਪੜ ਤੇ ਆਏ ਨੇ ਵੀ ਹਾਂ ਅਧੂਰਾ ਪਿਛਲੀ ਸਰਕਾਰ ਤੋਂ ਪੂਰ ਨਹੀਂ ਚੜਿਆ, ਇਦਾਂ ਜੋ ਵੀ ਭੰਡੀ ਪ੍ਰਚਾਰ ਹੁੰਦਾ ਸੀ, ਭੰਡੀ ਪ੍ਰਚਾਰ ਕਰਦੇ ਸੀ।
ਚਲੋ ਉਦੋਂ ਤਾਂ ਉਹਨਾਂ ਕੋਲ ਸਿਕਿਉਰਿਟੀ ਵਗੈਰਾ ਹੈ ਨਹੀਂ ਸੀ।
ਤੇ ਅੱਜ ਵੀ ਮੈਡਮ ਨੂੰ ਉਹਨਾਂ ਨੂੰ ਆਹ ਕੰਮ ਤਾਂ ਦੇਖ ਹੀ ਰਿਹਾ, ਉਧਰ ਨੂੰ ਕਿਉਂ ਨਹੀਂ ਧਿਆਨ ਦਿੰਦੇ? ਕਾਫੀ ਵਾਰ ਆਏ ਨੇ ਇੱਥੇ, ਬੜਾ ਦਿੱਕਤ ਆਉਂਦੀ ਹੈ, ਉੱਥੇ ਖੜਦੇ ਤੇ ਮੈਡਮ। ਅੱਜ ਵੀ ਉਹੀ ਕੰਮ ਆ ਜੀ। ਇੱਕ ਇਹਨਾਂ ਨੂੰ ਛੱਪੜ ਦਿਖਾਇਆ ਸੀ ਪਰਲੀ ਸਾਈਡ, ਉਹ ਸਿਰਫ 4 ਲੱਖ ਦਾ ਪ੍ਰੋਜੈਕਟ ਆ, ਉਧਰੋਂ ਪਾਣੀ ਚੱਕ ਕੇ ਖਾਲੀ ਸਾਈਡ ਤੇ ਪਾਇਆ ਜਾਊਗਾ ਵੀ ਮੈਡਮ ਇਹ ਸਟਾਰਟ ਕਰਾ ਦਿਓ ਤੇ ਅਸੀਂ ਅੱਗੇ ਹੋ ਕੇ ਸ਼ੁਰੂ ਕਰਾਂਗੇ। ਉਹਨਾਂ ਨੂੰ ਕਹਿਤਾ ਅਫਸਰਾਂ ਨੂੰ ਵੀ ਹਾਂਜੀ ਕੱਲ੍ਹ ਨੂੰ ਸਟਾਰਟ ਕਰਾਓ। ਅੱਜ 5-6 ਮਹੀਨੇ ਹੋ ਗਏ, ਕੋਈ ਕੰਮ ਨਹੀਂ ਸਟਾਰਟ ਹੋਇਆ। ਉਹਦੇ ਨਾਲੋਂ ਪਾਣੀ ਦਾ ਨਿਕਾਸ ਹੋ ਜੂ ਜੀ। ਅਸੀਂ ਉਹਨਾਂ ਨੂੰ ਟੈਕਨੋਲੋਜੀ ਉਹ ਚੀਜ਼ਾਂ ਦੱਸਦੇ ਆ ਵੀ ਇਹ ਬਣੂ ਕਿੱਦਾਂ, ਸਾਨੂੰ ਉਹ ਚੀਜ਼ਾਂ ਬਾਰੇ ਗਿਆਨ ਆ ਤੇ ਇਹ ਕਰਨਾ ਤਾਂ ਹੈਲਪ ਤਾਂ ਵੱਡੇ ਲੈਵਲ ਤੇ ਕਰਨ ਤਾਂ ਹੀ ਹੋਊ ਨਾ ਜੀ, ਕਿਉਂਕਿ ਉਹ ਸਾਡੇ ਲਈ ਉਹਨਾਂ ਫੰਡ ਨਹੀਂ ਹੈਗਾ ਜਿੰਨਾ ਉਹ ਕੰਮ ਚਾਹੀਦਾ ਹੁੰਦਾ। ਹਾਂਜੀ।
ਅੱਛਾ, ਆ ਰਵੀ ਬਾਈ ਇੱਕ ਵਾਰੀ ਦਿਖਾ ਦਿਓ, ਇਸ ਪਾਣੀ ਦੀ ਨਿਕਾਸੀ ਦੀ ਗੱਲ ਕਰ ਰਹੇ ਨੇ ਸਰਪੰਚ ਸਾਹਿਬ ਕਿ ਅਸੀਂ ਇਸ ਲਈ 2 ਸਾਲ ਤੋਂ ਲਗਾਤਾਰ MLA ਸਾਹਿਬ ਨੂੰ ਕਹਿ ਰਹੇ ਹਾਂ, ਪਰ ਪਾਣੀ ਦੀ ਨਿਕਾਸੀ ਦਾ ਕਹਿੰਦੇ ਸਾਡਾ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ, ਪਰ ਬਣਦੇ ਕੰਮ ਦੇ ਵਿੱਚ ਸਾਡੇ ਉੱਪਰ ਦੀ ਆ ਕੇ ਕਿਸੇ ਹੋਰ ਚੀਜ਼ ਦਾ ਉਦਘਾਟਨ ਜ਼ਰੂਰ ਕਰਤਾ। ਤਾਂ ਸ਼ੁਕਰੀਆ ਸਰਪੰਚ ਸਾਹਿਬ, ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ। ਤੇ ਬਾਈ ਤੁਸੀਂ ਪੰਚਾਇਤ ਮੈਂਬਰ ਹੋ?
ਮੈਂ ਜਥੇਬੰਦਕ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ।
ਹਾਂਜੀ।
ਤੇ ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ, MLA ਭਰਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਉਹਨਾਂ ਨੇ ਜਿਹੜੀ ਕੱਲ੍ਹ ਇਹ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਇੱਕ ਬਿਆਨ ਦਿੱਤਾ ਮੀਡੀਆ ਰਾਹੀਂ ਵੀ ਜੀ ਸਰਪੰਚ ਸਾਹਿਬ ਕੋਈ ਕਾਗਜ਼ ਨਹੀਂ ਸਾਨੂੰ ਪ੍ਰੋਵਾਈਡ ਕਰਾ ਸਕੇ। ਉਹ ਕਾਗਜ਼ ਵੀ ਹੈਗੇ ਨੇ, ਕੱਲ੍ਹ ਵੀ ਮੀਡੀਆ ਨੂੰ ਦਿਖਾਤੇ, ਅੱਜ ਵੀ ਦਿਖਾਉਂਦੇ ਆ। ਪਰ ਮੈਂ ਹੁਣ ਆਪ ਜੀ ਦੇ ਜ਼ਰੀਏ MLA ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਿਹੜਾ ਤੁਸੀਂ ਇਹ ਨੀਂਹ ਪੱਥਰ ਰੱਖਿਆ, ਜਿਹੜੀ ਇਹਦੀ ਤੁਸੀਂ ਅਮਾਉਂਟ ਦੱਸਦੇ ਹੋ ਵੀ 40-45 ਲੱਖ ਰੁਪਈਆ, ਕੀ ਤੁਸੀਂ ਇਹ ਸਾਬਤ ਕਰ ਸਕਦੇ ਹੋ ਵੀ ਅਸੀਂ ਇਹ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚੋਂ ਭੱਟੀਵਾਲ ਕਲਾਂ ਦਾ ਜਿਹੜਾ ਕਮਿਊਨਿਟੀ ਸੈਂਟਰ ਦਾ ਉਦਘਾਟਨ ਰੱਖਿਆ ਵੀ ਅਸੀਂ ਦੇ ਰਹੇ ਹਾਂ? ਜਾਂ ਇੱਕ ਉਹਨਾਂ ਨੇ ਇੱਕ ਅਨਾਉਂਸ ਕੀਤਾ ਵੀ 18 ਲੱਖ ਰੁਪਈਆ ਛੱਪੜਾਂ ਦਾ ਅਸੀਂ ਸਰਪੰਚ ਸਾਹਿਬ ਨੂੰ ਪਾ ਚੁੱਕੇ ਹਾਂ, ਸਰਪੰਚ ਸਾਹਿਬ ਕੰਮ ਨਹੀਂ ਕਰਦੇ। ਜਾਂ ਉਹਨਾਂ ਨੇ ਇੱਕ 8 ਲੱਖ ਰੁਪਈਆ ਬੋਲਿਆ ਵੀ ਸਰਪੰਚ ਨੂੰ ਅਸੀਂ ਪਾਣੀ ਦੀ ਨਿਕਾਸੀ ਲਈ ਪਾ ਚੁੱਕੇ ਹਾਂ। ਮੈਂ ਉਹਨਾਂ ਨੂੰ ਹੁਣ ਇਹੀ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਵੀ ਤੁਸੀਂ ਉਹ ਲਾਈਟਰ ਜਾਂ ਤੁਸੀਂ ਇਹ ਸਾਬਤ ਕਰ ਸਕਦੇ ਹੋ ਵੀ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚੋਂ ਭੱਟੀਵਾਲ ਕਲਾਂ ਨੂੰ ਤੁਸੀਂ ਇਹ ਪੈਸੇ ਦੇ ਚੁੱਕੇ ਹੋ? ਜਿਹੜਾ ਇਹ ਕਮਿਊਨਿਟੀ ਸੈਂਟਰ ਹੈ, ਇਹ ਵੀ ਇੱਕ ਦਿਖਾਵਾ ਹੈ, ਕਿਉਂਕਿ ਮਨਰੇਗਾ ਸਕੀਮ ਰਾਹੀਂ ਇਹ ਸੈਂਟਰ ਦਾ ਪੈਸਾ ਲੱਗਣਾ। ਇਹ ਇੱਕ ਠੱਪੇ ਲਾਉਂਦੇ ਨੇ ਧੱਕੇ ਨਾਲ, ਇਹਨਾਂ ਦੇ ਕੋਲ ਪੱਲੇ ਥੱਲੇ ਤਾਂ ਕੁਛ ਹੈ ਨਹੀਂ, ਪੰਜਾਬ ਸਰਕਾਰ ਨੂੰ ਦੇਣ ਲਵੇ ਕੁਛ ਨਹੀਂ ਹੈਗਾ। ਦੇਖੋ, ਇਹ ਪਿੰਡਾਂ ਦੇ ਵਿੱਚ ਕੀ ਕਰਦੇ ਨੇ, ਵਿਰੋਧ ਪੈਦਾ ਕਰਦੇ ਨੇ। ਜਿਹੜੇ ਸਰਪੰਚ ਮੰਨ ਲਓ ਇਮਾਨਦਾਰੀ ਨਾਲ ਚੱਲ ਰਹੇ ਨੇ, ਉਹਨਾਂ ਨੂੰ ਬਦਨਾਮ ਕਰਨ ਲਈ ਇਹ ਜਿਹੜੇ ਪ੍ਰੋਪੋਗੰਡੇ ਨੇ ਇਹ ਸਰਕਾਰ ਕਰ ਰਹੀ ਹੈ। MLA ਸਾਹਿਬ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਤਾਂ ਜਿਹੜਾ ਇਹ ਪਾਰਕ ਦਾ ਸੈਸ਼ਨ ਲੈਟਰ ਹੈ ਉਹ ਵੀ ਹੈਗਾ, ਸਾਡੇ ਕੋਲ ਜਿਹੜੀ ਪਾਰਕ ਲਈ ਅਮਾਉਂਟ ਸੈਂਟਰ ਨੇ ਪਾਸ ਕੀਤੀ ਹੈ ਸਾਡੇ ਲਈ ਉਹ ਵੀ ਰਿਕਾਰਡ ਹੈਗਾ, ਤੇ 45% ਅਸੀਂ ਪਾਰਕ ਬਣਾ ਵੀ ਚੁੱਕੇ ਹਾਂ। ਤੇ ਤੁਸੀਂ ਜਿਹੜੀ ਗੱਲ ਕਹਿੰਦੇ ਹੋ ਵੀ ਛੱਪੜਾਂ ਲਈ ਅਸੀਂ 18 ਲੱਖ ਰੁਪਈਆ ਪੰਚਾਇਤ ਨੂੰ ਦੇ ਚੁੱਕੇ ਹਾਂ, ਜਾਂ 8 ਲੱਖ ਰੁਪਈਆ ਤੁਸੀਂ ਕਹਿੰਦੇ ਹੋ ਵੀ ਅਸੀਂ ਪਾਣੀ ਦੇ ਨਿਕਾਸੀ ਲਈ ਦੇ ਸਕੇ ਹਾਂ, ਦੇ ਚੁੱਕੇ ਹਾਂ, ਉਹ ਤੁਸੀਂ ਸਾਨੂੰ ਸਾਬਤ ਕਰੋ ਵੀ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚੋਂ ਤੁਸੀਂ ਭੱਟੀਵਾਲ ਕਲਾਂ ਦੇ ਸਰਪੰਚ ਨੂੰ ਕਿੰਨਾ ਪੈਸਾ ਦਿੱਤਾ। ਜੇ ਸੈਂਟਰ ਦੇ ਪੈਸੇ ਤੇ ਤੁਸੀਂ ਆਪਣੇ ਠੱਪੇ ਲਾਉਣੇ ਨੇ, ਇਹ ਤਾਂ ਦੇਖੋ ਲੋਕਤੰਤਰ ਦਾ ਘਾਣ ਹੈ, ਕਿਉਂਕਿ ਉਹ ਤਾਂ 15ਵੇਂ ਕਮਿਸ਼ਨ ਦਾ ਪੈਸਾ ਉਹ ਪਿੰਡ ਨੂੰ ਆਉਣਾ ਹੀ ਆਉਣਾ। ਉਹ ਸੈਂਟਰ ਦੀ ਜਿਹੜੀ ਸਕੀਮ ਹੈ, ਪਾਲਿਸੀਆਂ ਨੇ, ਉਹ ਆਬਾਦੀ ਦੇ ਹਿਸਾਬ ਨਾਲ ਸੈਂਟਰ ਨੇ ਪੈਸਾ ਦੇਣਾ। ਦੇਖੋ, ਪੰਜਾਬ ਸਰਕਾਰ ਨੂੰ 2 ਸਾਲ ਹੋ ਗਏ ਬਣਿਆ ਨੂੰ, MLA ਸਾਹਿਬ ਸਾਬਤ ਕਰ ਦੇਣ ਵੀ ਅਸੀਂ ਭੱਟੀਵਾਲ ਕਲਾਂ ਦੇ ਸਰਪੰਚ ਨੂੰ ਜਾਂ ਪੰਚਾਇਤ ਨੂੰ ਅਸੀਂ ਇੰਨਾ ਫੰਡ ਪੰਜਾਬ ਦੇ ਖਜ਼ਾਨੇ ਵਿੱਚੋਂ ਰਿਲੀਵ ਕੀਤਾ। ਇਹ ਤਾਂ ਗੱਲਾਂ ਬਣਦੀਆਂ ਨੇ। ਦੇਖੋ, ਕਿਸੇ ਦੇ ਪੈਸੇ ਦੇ ਉੱਤੇ ਆਪਣੀਆਂ ਮੁੱਛਾਂ ਕਹਿੰਦਾ ਖੜੀਆਂ ਕਰਨੀਆਂ, ਤਾਂ ਉਹ ਹੋ ਗਿਆ ਬੇਗਾਨੀ, ਉਹਦੇ ਤੇ ਮੁੱਛਾਂ ਮਨਾਉਣੀਆਂ, ਉਹ ਤਾਂ ਉਹ ਵਧੀਆ ਗੱਲ ਨਹੀਂ ਹੈਗੀ ਕੋਈ MLA ਸਾਹਿਬ ਵਾਸਤੇ। ਵੈਸੇ ਇਹ ਉਦਘਾਟਨ ਦੇ ਜਿਹੜਾ ਨੀਂਹ ਪੱਥਰ ਹੈ, ਮੈਂ ਇਹਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਨੀਂਹ ਪੱਥਰ ਭਗਵੰਤ ਮਾਨ ਸਾਹਿਬ ਆਪ ਕਮੈਂਟ ਕਰਦੇ ਹੁੰਦੇ ਸੀ ਪਿਛਲੀਆਂ ਸਰਕਾਰਾਂ ਤੇ।
ਆਜੋ ਆਜੋ ਮਾੜਾ ਜਰਾ, ਬੜੀ ਇੰਟਰਸਟਿੰਗ ਗੱਲ ਤੁਸੀਂ ਸ਼ੁਰੂ ਕਰ ਲਓ ਬਾਈ, ਇੱਥੇ ਦਿਖਾ ਦਿਓ, ਆਜੋ ਜੀ।
MLA Bhagwant Mann ਸਾਹਿਬ ਜਦੋਂ ਦੂਜੀਆਂ ਸਰਕਾਰਾਂ ਤੇ ਵਿੰਗ ਕਰਦੇ ਹੁੰਦੇ ਸੀ ਵੀ ਜੀ ਇਹ ਨੀਂਹ ਪੱਥਰ ਰੱਖ ਦਿੰਦੇ ਨੇ, ਇਹਨਾਂ ਤੇ ਜਿਹੜਾ ਅਵਾਰਾ ਪਸ਼ੂ ਹੁੰਦੇ ਨੇ ਉਹ ਖੁਰਕ ਕਰਦੇ ਹੋ ਰਹਿ ਜਾਂਦੇ ਨੇ, ਵੀ ਇਹਦੇ ਤੇ ਜੇ ਅਸੀਂ ਉਦਘਾਟਨ ਕਰਾਂਗੇ ਤਾਂ ਮਿਸਤਰੀਆਂ ਦੇ ਨਾਮ ਲਿਖਿਆ ਕਰਾਂਗੇ, ਜਿਹੜੇ ਗੋਹਾ ਆਹ ਗਾਰਾ ਮਸਾਲਾ ਤਿਆਰ ਕਰਦੇ ਨੇ ਮਜ਼ਦੂਰਾਂ ਦੇ ਨਾਮ ਲਿਖਿਆ ਕਰਾਂਗੇ। ਤੁਸੀਂ ਮਾੜੀ ਜਿਹੀ ਇਹਨੂੰ ਦਿਖਾਓ ਵੀ ਇਹਦੇ ਤੇ ਕਿਸੇ ਮਿਸਤਰੀ ਦਾ ਜਾਂ ਕਿਸੇ ਲੇਬਰ ਵਾਲੇ ਦਾ ਨਾਮ ਲਿਖਿਆ ਵਾ।
ਦੇਖੋ ਕਿਤੇ ਨਜ਼ਰ ਆਉਂਦਾ?
ਨਾਮ ਤੇ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ, ਤੇ ਮਾਣਯੋਗ ਸ਼੍ਰੀਮਤੀ Narinder Kaur Bharaj MLA Sangrur, ਨਾਮ ਤਾਂ ਦੋਨਾਂ ਦੇ ਲਿਖਿਆ ਕਰ, ਤੇ ਪਿੱਛੇ ਸਰਪੰਚ ਗ੍ਰਾਮ ਪੰਚਾਇਤ ਦੇ ਸਮੂਹ ਨਗਰ ਨਿਵਾਸੀ ਭੱਟੀਵਾਲ ਕਲਾਂ।
ਹੁਣ ਇਹਦੇ ਵਿੱਚ ਦੇਖੋ, ਸਰਪੰਚ, ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀ ਸਮੂਹ ਗ੍ਰਾਮ ਪੰਚਾਇਤ ਨੂੰ ਨਜ਼ਰਬੰਦ ਕਰਤਾ ਘਰ ਦੇ ਵਿੱਚ। ਇਹ 70 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਵੀ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਅਸੀਂ ਨਜ਼ਰਬੰਦ ਕਰਨਾ ਭਾਰੀ ਫੋਰਸ ਲਾ ਕੇ ਤੇ ਨਗਰ ਦਾ ਨਾਮ ਪਾ ਦੇਣਾ। ਤੇ ਪੈਸੇ ਜਿਹੜੇ ਜਿੱਥੋਂ ਪੈਸਾ ਆਉਣਾ, ਉਸ ਸਰਕਾਰ ਦਾ ਕਿਤੇ ਨਾਮ ਹੈਗਾ ਜਾਂ ਉਸ ਬਾਡੀ ਦਾ ਨਾਮ ਹੈਗਾ? ਸੈਂਟਰ ਦਾ ਪੈਸਾ ਆਉਣਾ, ਪੰਜਾਬ ਸਰਕਾਰ ਦਾ ਖਜ਼ਾਨੇ 'ਚੋਂ ਆ ਨਹੀਂ ਰਿਹਾ ਵੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਲਿਖਤਾ। ਇਹ ਕਾਗਜ਼ੀ ਅੱਖਰ, ਜਿਵੇਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਵੀ ਅਸਤਿਆਰਾਂ ਤੇ ਖਰਚਾ ਕਰਦੀਆਂ ਨੇ ਗੌਰਮੈਂਟਾਂ, ਫਲਾਣਾ ਕਰਦੀਆਂ ਨੇ, ਹੁਣ ਉਹ ਰਾਹ ਤੇ ਆਪ ਚੱਲੇ ਫਿਰ ਉਹ ਤੋਂ ਵੱਧ ਪੈਸਾ ਖਰਾਬ ਕਰ ਰਹੇ ਨੇ। ਦੇਖੋ, ਪਿੰਡ ਦੇ ਸਰਪੰਚ ਨੂੰ ਬਦਨਾਮ ਕਰਨ ਲਈ ਇਹ ਪ੍ਰੋਪੋਗੰਡੇ ਕਰੇ ਜਾ ਰਹੇ ਨੇ। ਸਾਡੇ ਪਿੰਡ ਦੇ ਹੈਗੇ ਪੰਜ ਚਾਰ ਅਨਸਰ ਜਿਹੜੇ ਸ਼ਰਾਰਤੀ ਅਨਸਰ ਨੇ, ਸਾਨੂੰ ਪਤਾ ਵੀ ਕੀ ਕਰਨਾ ਚਾਹੁੰਦੇ ਨੇ। ਇਹ ਜਾਣ ਬੁੱਝ ਕੇ ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਪ੍ਰੇਰਨਾ ਸਦਕਾ ਅਸੀਂ ਇੱਕ ਪਾਰਕ ਬਣਾ ਰਹੇ ਸੀ, ਇਸੇ ਜਗ੍ਹਾ ਨੂੰ ਟਾਰਗੇਟ ਕਿਉਂ ਕਰਿਆ? ਉਹ ਵੀ ਲੋਕਾਂ ਦਾ ਚੁਣੇ ਹੋਏ ਨੁਮਾਇੰਦੇ ਨੇ। ਇਹ MLA ਸਾਹਿਬ ਤਾਂ ਇੱਕ ਵਿਧਾਨ ਸਭਾ ਹਲਕੇ ਦੇ MLA ਨੇ ਨਾ, ਐਮਪੀ ਸਾਹਿਬ ਦੇ ਜਿਹੜਾ ਐਮਪੀ ਸਾਹਿਬ ਦਾ ਦਾਇਰਾ ਹੈ ਉਹ 7 ਵਿਧਾਨ ਸਭਾ ਹਲਕਿਆਂ ਦਾ ਦਾਇਰਾ ਹੈ। ਤੇ ਜਿਹੜੀ ਮਨਰੇਗਾ ਸਕੀਮ ਹੈ ਨਾ, ਤੇ ਉਹਦੇ ਵਿੱਚੋਂ ਜਿਹੜਾ ਐਮਪੀ ਸਾਹਿਬ ਨੇ ਉਹ ਮਨਰੇਗਾ ਸਕੀਮ ਦੇ ਆਲਰੇਡੀ ਜਿਹੜਾ ਜ਼ਿਲ੍ਹਾ ਸੰਗਰੂਰ ਹੈ ਉਹਦੇ ਚੇਅਰਮੈਨ ਨੇ, ਉਹਨਾਂ ਦਾ ਨਾਮ ਕਿਤੇ ਨਹੀਂ, ਉਹਨਾਂ ਦਾ ਸਰਕਾਰ ਹੈ, ਠੀਕ ਹੈ ਜੀ, ਸੈਂਟਰ ਦਾ ਪੈਸਾ ਹੈ, ਜਦਕਿ ਅਧਿਕਾਰ ਉਹਨਾਂ ਦਾ, ਇਹ ਠੱਪੇ ਆਪਣੇ ਲਾ ਰਹੇ ਨੇ।
ਸ਼ੁਕਰੀਆ ਬਾਈ, ਧੰਨਵਾਦ ਤੁਸੀਂ ਗੱਲਬਾਤ ਕੀਤੀ। ਹਾਂਜੀ ਬਾਈ, ਹਾਂਜੀ।
ਇੱਕ ਗੱਲ ਹੋਰ ਸੀ ਜੀ, 15 ਫਰਵਰੀ 2020 ਨੂੰ ਜਦੋਂ ਭਗਵੰਤ ਮਾਨ ਸਾਹਿਬ ਜਿੱਤੇ ਹੋਏ ਸੀ ਐਮਪੀ, ਇਹ MLA ਸਾਹਿਬ ਸਾਡੇ ਮੰਡੇਰਾਂ ਵਾਲੇ ਦਰਵਾਜ਼ੇ ਥਾਈ ਦੇ ਉੱਪਰ ਇਹ ਕਹਿ ਗਏ ਸੀ ਕਿ ਭੱਟੀਵਾਲ ਨੂੰ 3.5 ਲੱਖ ਰੁਪਈਆ ਮੈਂ ਬੱਸ ਸਟੈਂਡ ਨੂੰ ਦੇ ਕੇ ਜਾਊਂ, ਜੇ ਅਗਰ ਓਨਾ ਚਿਰ ਮੈਂ ਇਸ ਨਗਰ ਦੇ ਵਿੱਚ ਪੈਰ ਨਹੀਂ ਧਰਦੀ। ਲਾ ਲਓ ਵੀ 15 ਫਰਵਰੀ।
MLA ਸਾਹਿਬ ਕਹਿ ਗਏ ਸੀ।
ਹਾਂਜੀ, ਉਹ ਅੱਜ ਤੱਕ ਸਾਨੂੰ ਆਈ ਨਹੀਂ ਹੈਗੇ 3.5 ਲੱਖ ਰੁਪਈਆ। 24 ਚੜ ਗਿਆ, 15 ਫਰਵਰੀ 2020 ਦੀ ਗੱਲ ਹੈ, ਸਾਡੇ ਕੋਲ ਵੀਡੀਓ ਰਿਕਾਰਡ ਸਾਰਾ ਪ੍ਰੂਫ ਹੈ ਉਹਦਾ।
ਤਾਂ MLA ਸਾਹਿਬ, ਇੱਕ ਹੋਰ ਵੀ ਪਿੰਡ ਵਾਸੀ ਵਾਅਦਾ ਯਾਦ ਦਿਵਾਉਂਦੇ ਨੇ, ਕਹਿੰਦੇ ਜਿਹੜੇ ਤੁਸੀਂ ਬੱਸ ਅੱਡੇ ਵਾਸਤੇ 3.5 ਲੱਖ ਰੁਪਇਆ ਕਿਹਾ ਸੀ 15 ਫਰਵਰੀ 2020 ਨੂੰ, ਕਹਿੰਦੇ ਕਰੀਬ 4 ਸਾਲ ਹੋ ਗਏ, ਉਹ ਵੀ 3.5 ਲੱਖ ਜਰਾ ਦੇ ਦਿਓ ਸਾਡਾ ਹੁਣ। ਸੋ ਬਹੁਤ ਸਾਰੇ ਸ਼ਿਕਾਇਤਾਂ ਨੇ ਪਿੰਡ ਵਾਸੀਆਂ ਦੀਆਂ, ਪੰਚਾਇਤ ਦੀਆਂ, ਤੇ ਬਹੁਤ ਸਾਰੇ ਸਵਾਲ ਨੇ ਇਹਨਾਂ ਦੇ। ਕੋਸ਼ਿਸ਼ ਕਰਾਂਗੇ ਇੱਕ ਵਾਰੀ ਫਿਰ ਕਿ MLA ਸਾਹਿਬ ਨਾਲ ਸੰਪਰਕ ਕਰਕੇ ਕਿ MLA ਸਾਹਿਬ ਤੋਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲਏ ਜਾਣ ਤੇ ਜੋ ਜੋ ਇਲਜ਼ਾਮ ਪਿੰਡ ਵਾਸੀ ਲਾ ਰਹੇ ਨੇ ਤੇ MLA ਸਾਹਿਬ ਦਾ ਵੀ ਪੱਖ ਇਹਨਾਂ ਤੇ ਲਿਆ ਜਾਵੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।